ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਤਿੰਨ ਜਾਂ ਚਾਰ ਗੱਲਾਂ ਅੱਜ ਵਿਚਾਰਨ ਦੀ ਆਪਾਂ ਕੋਸ਼ਿਸ਼ ਕਰਾਂਗੇ, ਘੱਟ ਤੋਂ ਘੱਟ ਸਮੇਂ ਵਿੱਚ ਵੱਧ ਤੋਂ ਵੱਧ ਵਿਚਾਰਾਂ ਕਰਨ ਦੇ ਆਪਾਂ ਯਤਨ ਉਪਰਾਲੇ ਕਰਾਂਗੇ। ਮੇਰੇ ਨਾਲ ਸਰਦਾਰ ਕੁਲਵੰਤ ਸਿੰਘ ਜੀ ਪੰਨੂ ਸਾਹਿਬ ਹੋਣਗੇ, ਜਿਹੜੇ ਕਿ ਸਿੱਖ ਬੁੱਧੀਜੀਵੀ, ਸਿੱਖ ਵਿਦਵਾਨ ਹੈਗੇ ਆ ਔਰ ਪੰਥਕ ਹਲਕਿਆਂ ਦੇ ਵੱਲ ਪੂਰੀ ਨਜ਼ਰ ਬਣਾ ਕੇ ਰੱਖਦੇ ਹੈਗੇ ਆ ਵੀ ਚੱਲ ਕੀ ਰਿਹਾ ਹੈਗਾ, ਕਿਹੜੀ ਧਿਰ ਕੀ ਕਰਨ ਡਈ ਹੈਗੀ ਆ, ਕਿਹੜੇ ਕਿਹੜੇ ਆਗੂ ਪੁਰਾਣੇ ਜਿਹੜੇ ਅੱਜ ਤੱਕ ਵੀ ਲਗਾਤਾਰ ਸਰਗਰਮ ਹੈਗੇ ਆ, ਉਹ ਕੀ ਕਰ ਰਹੇ ਹੈਗੇ ਆ। ਆਪਾਂ ਇੱਕ ਤੇ ਵਿਚਾਰਾਂਗੇ ਜੀ ਕਿ ਲੁਧਿਆਣੇ ਵਿੱਚ ਹਲਕਾ ਪੱਛਮੀ ਦੀ ਜਿਹੜੀ ਜ਼ਿਮਨੀ ਚੋਣ ਹੋਣ ਜਾ ਰਹੀ ਆ, ਉਹਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਪੂਰੀ ਤਰ੍ਹਾਂ ਸਰਗਰਮ ਨੇ ਔਰ ਖਾਸ ਕਰਕੇ ਆਪਾਂ ਵਿਚਾਰ ਕਰਾਂਗੇ ਕਿ akali dal ਬਾਦਲ ਵਾਲੇ ਇਹ ਵੀ ਉੱਥੇ ਪੂਰੀ ਤਰ੍ਹਾਂ ਸਰਗਰਮ ਹੈਗੇ ਆ। ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਫੈਸਲੇ ਹੋਏ ਸੀਗੇ, ਇਹਨਾਂ ਨੂੰ ਜੋ ਕੁਝ ਉੱਥੋਂ ਕਿਹਾ ਗਿਆ ਸੀਗਾ, ਸਿੱਖ ਕੌਮ ਇੱਦਾਂ ਸਮਝਦੀ ਹੈ ਕਿ ਉਹਨਾਂ ਗੱਲਾਂ ਤੋਂ ਇਹ ਭਾਜੂ ਹੋ ਗਏ, ਭਗੌੜੇ ਹੋ ਗਏ। ਉੱਥੇ ਪੰਜ ਮੈਂਬਰੀ ਭਰਤੀ ਕਮੇਟੀ ਇੱਕ ਬਣੀ ਸੀਗੀ ਔਰ ਆਪਾਂ ਇਹ ਵੀ ਵੇਖਣ ਡਏ ਹੈਗੇ ਆ ਕਿ ਉਹ ਭਰਤੀ ਕਮੇਟੀ ਆਪਣੇ ਤੌਰ ਤੇ ਕੰਮ ਕਰ ਰਹੀ ਆ ਔਰ ਇਹ ਆਪਣੇ ਤੌਰ ਤੇ ਕੰਮ ਹੀ ਨਹੀਂ ਕਰ ਰਹੇ ਹੈਗੇ, ਇਲੈਕਸ਼ਨ ਵੀ ਲੜਨ ਜਾ ਰਹੇ ਆ। sukhbir badal ਹੋਰਾਂ ਨੇ ਬਾਅਦ ਚ ਆਖਿਆ ਸੀਗਾ, ਕਹਿੰਦੇ ਕਿ ਜਿਹੜੇ ਮੈਂ ਗੁਨਾਹ, ਜਿਹੜੀਆਂ ਮੈਂ ਗਲਤੀਆਂ ਨਹੀਂ ਵੀ ਕੀਤੀਆਂ, ਕਹਿੰਦੇ ਮੈਂ ਤਾਂ ਆਪਣੀ ਝੋਲੀ ਵਿੱਚ ਪਵਾ ਲਈਆਂ। ਬਾਅਦ ਚ ਉਹਨਾਂ ਨੇ ਇਹ ਗੱਲ ਕਹੀ ਸੀਗੀ, ਭਾਵ ਕਿ ਗਲਤੀ ਗੁਲਤੀ ਕੋਈ ਨਹੀਂ ਕੀਤੀ ਮੈਂ ਉੱਥੇ, ਕਹਿੰਦੇ ਮੈਂ ਮੰਨ ਮੁੰਨ ਜ਼ਰੂਰ ਗਿਆ ਉੱਦਾਂ ਹੀ। ਇੱਕ ਆਪਾਂ ਇਹ ਗੱਲ ਵਿਚਾਰਨ ਦੀ ਕੋਸ਼ਿਸ਼ ਕਰਾਂਗੇ ਜਿਹੜੀ ਜ਼ਿਮਨੀ ਚੋਣ ਹੋ ਰਹੀ ਹੈ ਲੁਧਿਆਣੇ। ਦੂਸਰਾ ਆਪਾਂ ਵਿਚਾਰਨ ਦੀ ਕੋਸ਼ਿਸ਼ ਕਰਾਂਗੇ ਕਿ ਦੋ ਤਖਤ ਸਾਹਿਬਾਨ ਦੇ ਉੱਪਰ ਜਿਹੜੇ ਇਸ ਵੇਲੇ ਜਥੇਦਾਰ ਸਾਹਿਬਾਨ ਹੈਗੇ ਆ, ਉਹਨਾਂ ਦਾ ਆਪਸ ਵਿੱਚ ਜਿਹੜਾ ਟਕਰਾਵ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਿਆ ਹੈਗਾ, ਆਪਾਂ ਉਹ ਵੀ ਵਿਚਾਰਨ ਦੀ ਕੋਸ਼ਿਸ਼ ਕਰਾਂਗੇ ਕਿ ਉੱਧਰ ਵਾਲੇ ਜਥੇਦਾਰ ਸਾਹਿਬਾਨ ਜਿਹੜੇ ਹੈਗੇ ਆ ਪਟਨਾ ਸਾਹਿਬ ਵਾਲੇ, ਉਹ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਵਾਲੇ ਜਿਹੜੇ ਜਥੇਦਾਰ ਉਹ ਇਹਨਾਂ ਦੁਆਲੇ ਹੁੰਦੇ ਆ ਔਰ ਇਹ ਉਹਨਾਂ ਦੇ ਦੁਆਲੇ, ਇੱਕ ਦੂਜੇ ਦੇ ਖਿਲਾਫ ਜਿਹੜੇ ਫੈਸਲੇ ਲਏ ਜਾ ਰਹੇ ਹੈਗੇ ਆ, ਉਹਦੇ ਬਾਰੇ ਵੀ ਆਪਾਂ ਵਿਚਾਰ ਕਰਾਂਗੇ ਵੀ ਇਹ ਜਿਹੜਾ ਟਕਰਾਵ ਹੈਗਾ ਇਹ ਕੀ ਸੁਨੇਹਾ ਦਿੰਦਾ ਹੈਗਾ। ਇੱਕ ਆਪਾਂ ਪੰਜ ਮੈਂਬਰੀ ਭਰਤੀ ਕਮੇਟੀ ਤੇ akali dal ਬਾਦਲ ਜਿਹਨਾਂ ਦਾ ਪਹਿਲਾਂ ਜ਼ਿਕਰ ਕਰਕੇ ਹਟਿਆ, ਇਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਔਰ sukhdev singh dhindsa ਜਿਹੜੇ ਕਿ ਲੰਬਾ ਸਮਾਂ akali dal ਦੇ ਵਿੱਚ ਉਹਨਾਂ ਨੇ ਆਪਣੀ ਕਾਰਗੁਜ਼ਾਰੀ ਦਿਖਾਈ ਹੈ ਔਰ ਚੜ੍ਹਾਈ ਕਰ ਗਏ ਪਿਛਲੇ ਦਿਨਾਂ ਦੇ ਵਿੱਚ, ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕੀ ਕੁਝ ਕੀਤਾ ਹੈਗਾ, ਉਹ ਖਾਲਸਾ ਪੰਥ ਜਾਂ ਜਾਂ ਪੰਥ ਜਾਂ ਪੰਜਾਬ ਦੇ ਖਾਤੇ ਵਿੱਚ ਕਿੰਨਾ ਕੁ ਭੁਗਤ ਪਾਏ, ਆਪਾਂ ਉਹਨਾਂ ਬਾਰੇ ਵੀ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ। ਆਪਾਂ ਸ਼ੁਰੂਆਤ ਉੱਥੋਂ ਹੀ ਕਰਾਂਗੇ। ਸਭ ਤੋਂ ਪਹਿਲਾਂ ਕਰਦੇ ਹਾਂ ਪੰਨੂ ਸਾਹਿਬ ਜੀ ਦਾ ਸਵਾਗਤ। ਪੰਨੂ ਸਾਹਿਬ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
sajjan ਵੀਰ ਜੀ।
ਜੀ ਪੰਨੂ ਸਾਹਿਬ, ਆਪਾਂ ਘੱਟੋ ਘੱਟ ਤਿੰਨ ਅਲੱਗ-ਅਲੱਗ ਚੀਜ਼ਾਂ ਹੈਗੀਆਂ ਨੇ, ਇਹਨਾਂ ਨੂੰ ਜ਼ਰੂਰ ਵਿਚਾਰਾਂਗੇ। ਉਸ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਪਿਛਲੇ ਦਿਨੀ akali ਆਗੂ ਰਹੇ ਪਰ ਬਾਅਦ ਵਿੱਚ ਚਲੋ ਇਹਨਾਂ ਤੋਂ ਲਾਂਭੇ ਵੀ ਹੋ ਗਏ, sukhdev singh dhindsa ਉਹ ਚੜ੍ਹਾਈ ਕਰ ਗਏ ਆ, ਅਕਾਲ ਚਲਾਣਾ ਕਰ ਗਏ। ਉਹਨਾਂ ਦੇ ਸੰਬੰਧ ਵਿੱਚ ਦੋ ਚਾਰ ਲਾਈਨਾਂ ਵਿੱਚ ਜ਼ਰੂਰ ਮੈਨੂੰ ਲੱਗਦਾ ਕਿ ਸਾਨੂੰ ਸਾਨੂੰ ਗੱਲ ਕਰਨੀ ਚਾਹੀਦੀ ਹੈ। ਉਹਨਾਂ ਨੇ ਆਪਣਾ ਜੀਵਨ ਜਿਸ ਤਰੀਕੇ ਦੇ ਨਾਲ ਬਤੀਤ ਕੀਤਾ, ਸੋਸ਼ਲ ਮੀਡੀਆ ਤੇ ਮੈਂ ਵੇਖਣ ਡਿਆ ਬਹੁਤ ਸਾਰੇ ਲੋਕ ਉਹਨਾਂ ਨੂੰ ਕਹਿਣ ਡਏ ਆ ਵੀ ਮਤਲਬ ਨੈਗੇਟਿਵ ਤੇ ਪੋਜ਼ੀਟਿਵ ਸਾਰਾ ਕੁਛ ਹੀ ਹੈਗਾ, ਹੈ ਨਾ ਜੀ? ਤੁਸੀਂ ਕਿਵੇਂ ਦੇਖਦੇ ਹੋ?
Sajjan ਜੀ, ਇਸ ਤਰ੍ਹਾਂ ਹੁੰਦਾ ਵੀ ਜਿਹੜੇ ਮਨੁੱਖ ਸੰਸਾਰ ਦੇ ਵਿੱਚ ਜਦੋਂ ਸਮਾਜ ਨੂੰ ਗਵਾਹੀ ਦਿੰਦੇ ਨੇ ਤੇ ਉਹਨਾਂ ਦਾ ਨੈਗੇਟਿਵ ਜਾਂ ਪੋਜ਼ੀਟਿਵ ਸੰਸਾਰ ਵੱਲੋਂ ਉਹਨਾਂ ਦੇ ਜੀਵਨ ਉੱਤੇ ਟਿੱਪਣੀਆਂ ਕਰਨੀਆਂ ਵੈਸੇ ਹੀ ਇੱਕ ਫਰਜ਼ ਬਣ ਜਾਂਦਾ ਵਾ, ਕਿਉਂਕਿ ਉਹ ਆਗੂ ਬਣ ਕੇ ਚੱਲੇ ਹੁੰਦੇ ਆ।
ਜੀ।
ਤੇ ਕਈ ਵਾਰਾਂ ਹੀ ਵੇਖੋ ਵੇਖੀ ਅਗਿਆਨਤਾ ਦੇ ਵਿੱਚ ਹਰ ਇੱਕ ਨੂੰ ਚੰਗਾ ਜਾਂ ਵਿਰੋਧੀ ਨੇ ਮਾੜਾ ਆਖੀ ਜਾਣਾ ਹੁੰਦਾ ਵਾ।
ਹੂੰ ਹੂੰ
ਸੰਸਾਰ ਤੋਂ ਸਾਰਿਆਂ ਨੇ ਵਾਰੀ-ਵਾਰੀ ਆਪਣੇ ਸਮੇਤ ਤੁਰ ਜਾਣਾ ਵਾ।
ਜੀ।
ਢੀਂਡਸਾ ਸਾਹਿਬ ਬਾਦਲ ਨਾਲ ਬੜਾ ਲੰਮਾ ਸਮਾਂ ਚੱਲੇ ਤੇ ਬਾਦਲ ਸਾਹਿਬ ਤੇ ਜਾਂ ਇਹ ਜਿੰਨੇ ਵੀ ਇਹ ਪਾਰਟੀ ਵਿੱਚ ਉਦੋਂ ਆਗੂ ਕੰਮ ਕਰਦੇ ਸੀ, ਇਹਨਾਂ ਨੂੰ ਜਦੋਂ ਸਿਆਸਤ ਤੌਰ ਤੇ ਜੇਲ੍ਹ ਜਾਣਾ ਸਾਰਿਆਂ ਨੂੰ ਪਿਆ, ਜਿਹੜਾ ਇਹਨਾਂ ਨੇ ਆਪਣੇ ਆਪ ਨੂੰ ਪੰਥਕ ਸਾਬਤ ਕਰ ਦਿੱਤਾ। ਇੱਕ ਸਹਿਜ ਮਤੇ ਦੀ ਉਹ ਜੇਲ੍ਹ ਸੀ।
ਜੀ।
ਤੇ ਪਹਿਲੇ ਪੁਰਾਤਨ ਸਿੱਖਾਂ ਦੀ ਜਿਹੜੀ ਕਮਾਈ ਸੀ ਉਹ ਬਹੁਤ ਵੱਡੀ ਸੀ ਤੇ ਉਹ ਲੋਕਾਂ ਦੇ ਹਿਰਦਿਆਂ ਦੇ ਵਿੱਚ ਜਿਹੜੀ ਉਹ ਵਸੀ ਪਈ ਸੀ।
ਜੀ।
ਉਹਦਾ ਕਰਕੇ ਇਹਨਾਂ ਲੋਕਾਂ ਨੇ ਜਿਹੜਾ ਸੀ ਉਹ ਰਾਜ ਭਾਗ ਆਗੂ ਬਣ ਕੇ ਹੰਢਾਏ ਤੇ ਪੰਜਾਬ ਦੀ ਧਰਤੀ ਤੇ ਭਾਵੇਂ ਉਹ ਪਾਣੀਆਂ ਦਾ ਮਸਲਾ ਹੋਵੇ ਜਾਂ ਸਾਡੀਆਂ ਨੌਕਰੀਆਂ ਦਾ ਮਸਲਾ ਹੋਵੇ ਜਾਂ ਪੰਜਾਬ ਦੀ ਰਾਜਧਾਨੀ ਦਾ ਮਸਲਾ ਜਾਂ ਅਕਾਲ ਤਖਤ ਨੂੰ ਢਾਉਣ ਦਾ ਜਾਂ ਸਿੱਖਾਂ ਦੇ ਨਾਲ ਇਹਨਾਂ ਕਤਲੋਗਾਰਤ ਦਿੱਲੀ ਪੰਜਾਬ ਦੇ ਵਿੱਚ ਜਿਹੜੀ ਕਤਲੋਗਾਰਤ ਹੋਈ, ਸਿੱਖ ਨੌਜਵਾਨ ਮਾਰੇ ਗਏ, ਜਵਾਨੀ ਮਾਰ ਘੱਤੀ, ਉਹਦੇ ਬਾਬਤ ਇਹਨਾਂ ਲੋਕਾਂ ਨੇ ਕੋਈ ਏਡੀ ਵਧੀਆ ਜਿਹੜੀ ਉਹ ਕਾਰਗੁਜ਼ਾਰੀ ਨਹੀਂ ਵਿਖਾਈ।
ਜੀ।
ਇਹ ਤੇ ਸਗੋਂ ਜੇ ਇਹਨਾਂ ਇਹਨਾਂ ਨੇ ਆਪਣੇ ਬੱਚਿਆਂ ਨੂੰ ਹੋਰ ਜਿਹੜੀ ਸੈਟਿੰਗ ਸੀ ਉੱਧਰ ਹੀ ਜ਼ਿਆਦਾ ਲੱਗੇ ਰਹੇ ਤੇ ਜੋਰ ਜਮਾਈ ਦੇ ਨਾਲ ਸੈਂਟਰ ਦੀਆਂ ਜਿਹੜੀਆਂ ਹਦਾਇਤਾਂ ਸੀ ਉਹਦੇ ਮੁਤਾਬਕ ਇਹਨਾਂ ਚੱਲ ਕੇ ਜੇ ਹਾਰ ਵੀ ਜਾਂਦੇ ਸੀ ਤਾਂ ਵੀ ਰਾਜ ਸਭਾ ਮੈਂਬਰ ਕਦੀ ਕੁਝ ਹੈ ਨਾ।
ਹੂੰ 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 ਹੂੰ
ਇਹਨਾਂ ਲੋਕਾਂ ਨੇ ਇੱਕ ਪੰਥ ਦਾ ਜਿਹੜਾ ਜਿਹੜੀ ਕੁਰਬਾਨੀ ਸੀ, ਜਜ਼ਬਾ ਸੀ, ਉਹਦਾ ਜਿਹੜਾ ਹੈਗਾ ਵਾ ਜਿਵੇਂ ਆਪਾਂ ਕਮਾਈ ਸੀ ਜਿਹੜੀ ਉਹਨੂੰ ਵਰਤਿਆ।
ਹੂੰ ਹੂੰ ਹੂੰ
ਤੇ ਜੇ ਪਿੱਛੋਂ ਦੀ ਬੁੱਢੇ ਬਾਰੇ ਆਣ ਕੇ ਇਹਨਾਂ ਨੇ ਸਹੁੰ ਵੀ ਅਕਾਲ ਤਖਤ ਤੇ ਖਾਧੀ ਤੇ ਉਹਨੂੰ ਇਹ ਕਿਸੇ ਪਾਸੇ ਪੂਰਾ ਨਹੀਂ ਲਾ ਸਕੇ।
ਹੂੰ ਹੂੰ ਹੂੰ
ਸੋ ਇਸ ਕਰਕੇ ਮਨੁੱਖਤਾ ਦੇ ਤੌਰ ਤੇ ਤੇ ਅਸੀਂ ਵੀ ਅਫਸੋਸ ਕਰਦੇ ਹਾਂ ਕਿ ਜਿਹੜਾ ਬੰਦਾ ਆਇਆ ਉਹਨੇ ਜਾਣਾ ਹੈ, ਤੇ ਜੇ ਆਗੂ ਦੀ ਬਣ ਕੇ ਕਾਰਗੁਜ਼ਾਰੀ ਵੇਖੀ ਜਾਵੇ ਤੇ ਪਿਛਲਾ ਆਗੂ ਬਣ ਕੇ ਜਿਹੜਾ ਇਹ ਚੱਲਦੇ ਰਹੇ ਨੇ।
ਹੂੰ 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 ਜੀ।
ਇਹ ਮੇਰੇ ਮੁਤਾਬਕ ਜਿਹੜੀ ਮੇਰੀ ਸੋਝੀ ਆ, ਉਹ ਮੈਂ ਇਹਨਾਂ ਨੂੰ ਇਹਨਾਂ ਕੁ ਜਾਣਦਾ ਵਾਸਤਾ।
ਇਸ ਤਰੀਕੇ ਨਾਲ, ਹਾਂਜੀ ਹਾਂ ਜੀ, ਬਿਲਕੁਲ ਹਾਂ। ਸੋਸ਼ਲ ਮੀਡੀਆ ਦੇ ਉੱਪਰ ਵੀ ਆਮ ਲੋਕ ਜਿਹੜੇ ਹੈਗੇ ਆ ਉਹ ਵੀ ਚਰਚਾ ਇੱਦਾਂ ਦੀ ਕਰ ਰਹੇ ਹੈਗੇ ਆ, ਪਰ ਮੈਨੂੰ ਲੱਗਦਾ ਠੀਕ ਹੈ ਜਿੱਦਾਂ ਤੁਸੀਂ ਸ਼ੁਰੂ ਵਿੱਚ ਆਖਿਆ ਸੀਗਾ ਕਿ ਸੱਭਿਅਕ ਜੀ ਭਾਸ਼ਾ ਦੇ ਵਿੱਚ ਉਹਨਾਂ ਦੇ ਬਾਰੇ ਚਰਚਾ ਹੋਣੀ ਬੇਹੱਦ ਜ਼ਰੂਰੀ ਵੀ ਹੁੰਦੀ ਹੈ, ਕਿਉਂਕਿ ਆਗੂ ਬਣ ਕੇ ਵਿਚਰੇ ਹੁੰਦੇ ਆ। ਆਉਂਦੇ ਸਮੇਂ 'ਚ ਹੋਰ ਵੀ ਬਹੁਤ ਸਾਰੇ ਲੋਕਾਂ ਨੇ ਆਗੂ ਬਣਨਾ ਹੁੰਦਾ ਹੈਗਾ, ਇਸ ਕਰਕੇ ਕ੍ਰਿਟਿਸ ਇਸ ਕਰਕੇ ਮੈਨੂੰ ਲੱਗਦਾ ਕਿ ਉਹਨਾਂ ਬਾਰੇ ਚਰਚਾ ਹੋਣੀ ਬੇਹੱਦ ਜ਼ਰੂਰੀ ਹੁੰਦੀ ਹੈ। ਅੱਛਾ, ਤੁਸੀਂ ਨਾ ਜਦੋਂ ਜ਼ਿਕਰ ਕੀਤਾ ਹੈਗਾ ਕਿ ਇੰਨਾ ਕੁਝ ਵਾਪਰਿਆ, ਇੰਨਾ ਕੁਝ ਹੰਢਾਇਆ ਪੰਜਾਬ ਦੇ ਲੋਕਾਂ ਨੇ, ਸਿੱਖਾਂ ਨੇ ਆਪਣੇ ਪਿੰਡਾਂ ਦੇ ਉੱਪਰ ਝੱਲਿਆ ਹੈਗਾ, ਔਰ ਇਹਨਾਂ ਦੀ ਜਿਹੜੀ ਕਾਰਗੁਜ਼ਾਰੀ ਆ ਜਾਂ ਜਿਸ ਪਾਰਟੀ ਦੇ ਨਾਲ ਪਹਿਲਾਂ ਹੀ ਵਿਚਰਦੇ ਰਹੇ akali dal ਬਾਦਲ ਦੇ, ਆਪਾਂ ਉਹਨਾਂ ਸੰਬੰਧ 'ਚ ਹੁਣ ਥੋੜ੍ਹੀ ਜਿਹੀ ਗੱਲ ਕਰਦੇ ਹਾਂ। ਹੁਣ ਤੁਸੀਂ ਦੇਖੋ ਫਿਰ ਲੁਧਿਆਣੇ ਵਿੱਚ ਇਲੈਕਸ਼ਨ ਹੋਣ ਜਾ ਰਹੇ ਆ, ਹਲਕਾ ਪੱਛਮੀ ਜ਼ਿਮਨੀ ਚੋਣ ਹੋਣੀ ਆ ਲੁਧਿਆਣੇ, ਉਹਦੇ ਵਿੱਚ akali ਪਾਰਟੀ ਪੂਰੀ ਤਰ੍ਹਾਂ ਫਿਰ ਸਰਗਰਮ ਆ। sukhbir badal ਹੋਰਾਂ ਦੇ ਵੱਲੋਂ ਐਨ ਪੂਰੇ ਮੈਂ ਕਹਿੰਦਾ ਤਾਬੜਤੋੜ ਹਮਲੇ ਕੀਤੇ ਜਾ ਰਹੇ ਆ ਪੰਜਾਬ ਦੀ ਮੌਜੂਦਾ ਸਰਕਾਰ ਦੇ ਉੱਪਰ, ਵੱਡੇ ਵੱਡੇ ਵਾਅਦੇ ਤੇ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਆ। ਔਰ ਉਹਨਾਂ ਵੱਲੋਂ ਖਾਸ ਕਰਕੇ ਪੰਨੂ ਸਾਹਿਬ ਇਹ ਗੱਲ ਕਹੀ ਜਾ ਰਹੀ ਆ, ਕਹਿੰਦੇ ਕਿ ਪੁਰਾਣੀਆਂ ਜਿੰਨੀਆਂ ਵੀ ਪੰਜਾਬ ਦੇ ਵਿੱਚ ਵੱਡੀਆਂ ਪ੍ਰਾਪਤੀਆਂ ਹੋਈਆਂ ਉਹ ਸਾਡੀ ਸਰਕਾਰ ਵੇਲੇ ਹੋਈਆਂ ਨੇ। ਕਿਵੇਂ ਦੇਖਦੇ ਹੋ?
ਜਿਹੜੀ ਲੁਧਿਆਣਾ ਜ਼ਿਮਨੀ ਚੋਣ ਹੋ ਰਹੀ ਆ, ਉਹਦੇ ਵਿੱਚ ਵੇਖੋ ਜਿਹੜਾ ਜਿੱਤਣ ਦੇ ਅਸਾਰ ਜ਼ਿਆਦੇ ਹੁੰਦੇ ਆ ਉਹ ਤਕਰੀਬਨ ਜਿਹੜੀਆਂ ਮੌਜੂਦਾ ਸਰਕਾਰਾਂ ਹੋਣ ਉਹਨਾਂ ਦੇ ਹੁੰਦੇ ਆ।
ਹੂੰ ਹੂੰ
ਤੇ ਲੁਧਿਆਣੇ ਦੇ ਵਿੱਚ ਜ਼ਿਆਦਾ ਵੋਟ ਹੈ ਜਿਹੜੀ ਉਹ ਬਾਹਰੀ ਲੋਕਾਂ ਦੀ ਆ, ਭਾਵੇਂ ਉਹ ਕਿਸੇ ਸਟੇਟ ਤੋਂ ਆਣ ਕੇ ਵਸੇ ਆ ਜਾਂ ਉਹ ਪੂਰਬੀਏ ਹੋਣ ਜਾਂ ਕੋਈ ਹੋਵੇ, ਉੱਥੇ ਲੁਧਿਆਣਾ ਜਿਹੜਾ ਉਹ ਜ਼ਿਆਦਾ ਕਾਰਖਾਨਿਆਂ ਦਾ ਗੜ੍ਹ ਆ।
ਜੀ, ਹੂੰ ਹੂੰ
ਜਿਹੜੀ ਗੱਲ ਅਸੀਂ shiromani akali dal ਦੀ ਕਰਨੀ ਚਾਹੁੰਦੇ ਆ, ਜਿਸ ਤਰ੍ਹਾਂ shiromani akali dal ਨੂੰ ਜਿਹੜੇ ਉਹਨਾਂ ਦੇ ਵਿੱਚ ਲੀਡਰ ਹੀ ਉਹਨਾਂ ਨੇ ਅਕਾਲ ਤਖਤ ਦੇ ਉੱਤੇ ਜਦੋਂ ਉਹਨਾਂ ਨੂੰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਪੇਸ਼ ਕਰਾਇਆ ਆਪਣੀ ਡਿੱਗਦੀ ਸ਼ਾਖ ਵੇਖ ਕੇ ਤੇ ਉਹਦੇ ਤੋਂ ਬਾਅਦ ਸਜ਼ਾਵਾਂ ਹੋਈਆਂ, ਜੋ ਕੁਝ ਉੱਥੇ ਅਕਾਲ ਤਖਤ ਦਾ ਜਥੇਦਾਰ ਸੀ ਜਿਹੜਾ ਉਹ ਬਹੁਤ ਕਮਜ਼ੋਰ ਹੋਣ ਕਰਕੇ ਉਹ ਦੋਵਾਂ ਧਿਰਾਂ ਨੂੰ ਹੀ ਕਹੀ ਗਿਆ ਕਿ ਸੁਖਬੀਰ ਸਿੰਘ ਹੋਰਾਂ ਨੂੰ ਵੀ ਤੁਹਾਡੀ ਵੀ ਭਰਤੀ ਬੜੀ ਵਧੀਆ ਲਾਈ, ਉਹ ਬੰਦਾ ਇਹ ਗੱਲ ਆਂਦਾ ਵਾ, ਤੇ ਦੂਸਰਿਆਂ ਨੂੰ ਆਖਤਾ ਵੀ ਤੁਹਾਨੂੰ ਅਸੀਂ ਪੰਜ ਮੈਂਬਰੀ ਕਮੇਟੀ ਬਣਾਈ ਆ ਤੇ ਤੁਸੀਂ ਵੀ ਕਰੋ।
ਜੀ, ਹੂੰ ਹੂੰ
ਉਹਦੀ ਨਿਕੰਮੀ ਕਾਰਗੁਜ਼ਾਰੀ ਦਾ ਕਰਕੇ ਉਹ ਆ ਜਿਹੜੇ ਲੋਕ ਉਹ ਅੱਜ ਦੋਵੇਂ ਤਰ੍ਹਾਂ ਸਿੱਖਾਂ ਦੇ ਬੜਾ ਵਿੱਚ ਵੱਡਾ ਪਾੜਾ ਧਾੜਾ ਜਿਹੜਾ ਉਹ ਖਾਸ ਕਰਕੇ ਇਹਨਾਂ ਲੀਡਰਾਂ ਦੇ ਵਿੱਚ ਜਿਹੜੇ ਅਗਵਾਈ ਕਰਦੇ ਇਹਨਾਂ 'ਚ ਪਾ ਗਿਆ ਵਾ।
ਹੂੰ ਹੂੰ
ਇਹਨਾਂ ਦੇ ਨਾਲ ਕੌਮ ਨੂੰ ਤੇ ਐਡਾ ਫਰਕ ਨਹੀਂ ਪੈਂਦਾ, ਕਿਉਂਕਿ ਕੌਮ ਨੇ ਇਹ ਦੋਵੇਂ ਲੋਕ ਹੈ ਜਿਹੜੇ ਸਿੱਖਾਂ ਨੇ ਦਰਕਾਰੇ ਹੋਏ ਆ, ਇਹਨਾਂ ਨੂੰ ਵੋਟ ਨਹੀਂ ਪਾਈ।
ਹੂੰ ਹੂੰ
ਤੇ ਉਹਦੇ ਵਿੱਚ ਜਦੋਂ ਹੁਣ ਇਹ akali dal ਹੈ ਜਿਹੜਾ ਇਹ ਆਪਣੀ ਡਿੱਗੀ ਸ਼ਾਖ ਇਹ ਪਹਿਲਾਂ ਤੋਂ ਹੀ ਜਿਵੇਂ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ, ਤੁਹਾਨੂੰ ਮੈਂ ਦੱਸ ਰਿਹਾ ਕਿ ਬਾਦਲ ਸਾਹਿਬ ਪਹਿਲਾਂ ਤੋਂ ਹੀ ਲੋਕਾਂ ਦੀਆਂ ਜਿਹੜੀਆਂ ਜੇਲ੍ਹਾਂ ਸੀ, ਕੁਰਬਾਨੀਆਂ ਸੀ, ਜਜ਼ਬੇ ਸੀ ਜਿਹੜੇ ਕੌਮੀ, ਉਹਨਾਂ ਦੇ ਸਿਰ ਤੇ ਰਾਜ ਕਰ ਗਏ। ਉਦੋਂ ਮੀਡੀਆ ਨਹੀਂ ਸੀ ਤੇ ਜਿਹੜਾ ਇਹਨਾਂ ਦਾ ਮੀਡੀਆ ਉਹੀ ਪ੍ਰਚਾਰ ਕਰਦਾ ਹੁੰਦਾ ਸੀ, ਤੇ ਉਹਦਾ ਕਰਕੇ ਇਹਨਾਂ ਨੇ ਕੋਈ ਜੱਟ ਸ਼ਕਤੀ ਨੂੰ ਨਾਲ ਜੋੜ ਛੱਡਿਆ ਬਿੱਲ ਮਾਫ ਕਰਕੇ।
ਜੀ ਜੀ।
ਉਦੋਂ ਪੜ੍ਹਾਈਆਂ ਦੇ ਜਿਵੇਂ ਜੱਟਾਂ ਦੇ ਪੁੱਤਾਂ ਨੇ ਪੜ੍ਹਨਾ ਜਾਂ ਹੋਰ ਏਡੀਆਂ ਮਹਿੰਗੀਆਂ ਨਹੀਂ ਸਨ, ਜਾਂ ਲੋਕਾਂ ਦੇ ਵਿੱਚ ਇਹ ਮੀਡੀਆ ਹੈ ਜਿਹੜਾ ਇਹ ਸਹੀ ਆਵਾਜ਼ ਸੀ ਜਿਹੜੀ ਉਹਨੂੰ ਨਹੀਂ ਖੜਦਾ ਸੀ।
ਜੀ,
ਪਰ ਹੁਣ ਇਹਨਾਂ ਦੀਆਂ ਗਲਤੀਆਂ ਵਾ ਜਿਹੜੀਆਂ ਜੋ ਪਿਛਲੇ ਦਿਨੀ ਹੋਇਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਾਂ ਸਿੱਖ ਜੇਲ੍ਹਾਂ 'ਚ ਰੁਲ ਗਏ ਜਾਂ ਉਹ ਜਿਹੜੀ ਕਾਰਗੁਜ਼ਾਰੀ ਹੈ ਜਿਹੜੀ ਉਹ ਲੁਧਿਆਣੇ ਦੇ ਜਿਹੜੇ ਸਿੱਖ ਨੇ ਹੈ ਤੇ ਉਹ ਗਿਣਤੀ ਵਿੱਚ ਥੋੜੇ ਆ, ਉਹਨਾਂ ਨੂੰ ਜ਼ਰੂਰ ਇਹ ਇਸ ਵੱਲੇ ਜਿਹੜਾ ਉਹ ਧਿਆਨ ਦੇਣਾ ਪਊਗਾ।
ਹੂੰ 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 ਹੂੰ
ਕਿਉਂਕਿ ਜਿਹੜਾ ਇਹ akali dal ਦਾ ਇਹ ਵੇਲੇ ਲੀਡਰ ਜਿਹੜਾ ਨਾਲ ਲਈ ਫਿਰਦਾ ਨਾ, ਆਪਦੇ ਲੀਡਰ ਭਾਵੇਂ ਉਹ ਲੁਧਿਆਣੇ ਦੇ ਹੋਣ ਜਾਂ ਪਾਸੇ ਦੇ ਹੋਣ, ਉਹ ਪਹਿਲਾਂ ਭਾਵੇਂ akali dal ਦਾ ਜ਼ੋਰ ਹੁੰਦਿਆਂ ਉਹ ਮੰਤਰੀ ਵੀ ਬਣ ਗਏ ਹੋਣ, ਐਮ ਐਲ ਏ ਵੀ ਬਣ ਗਏ ਹੋਣ ਜਾਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੋਣ ਉਹਨਾਂ ਬੰਦਿਆਂ ਦਾ ਹਾਲੇ ਤਾਈਂ ਇਹਦੇ ਨਾਲ ਜੁੜਨਾ ਵਾ ਜਿਹੜਾ ਉਹ ਵੱਡਾ ਅਸਾਰ ਇਹ ਆ ਵੀ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦੇ ਥੱਲੇ ਬੜੇ ਕਾਲਜ ਕੰਮ ਕਰਦੇ ਆ, ਤੇ ਇਹ ਸੰਸਥਾਵਾਂ ਦੇ ਥੱਲੇ ਹੋਰ ਵੀ ਬਹੁਤ ਹੈ ਜਿਹਦੇ ਵਿੱਚ ਉਹਨਾਂ ਇਹਨਾਂ ਨੇ ਨਾ ਛੋਟੇ ਛੋਟੇ ਇੱਕ ਪਾਸੇ ਨਾ ਬੋਰਡ ਬਣਾਏ ਆ ਆਪਦੇ ਤੋਂ, ਉਹਨਾਂ ਦੇ ਚੇਅਰਮੈਨ ਮੈਂਬਰ ਬਣਾਏ ਨੇ।
ਜੀ, ਜੀ, ਹਾਂਜੀ, ਜੀ।
ਉਹ ਸੁੱਖ ਸਹੂਲਤਾਂ ਵਾ ਜਿਹੜੀਆਂ ਜਿਵੇਂ ਕਿਸੇ ਦੇ ਬੱਚੇ ਟੀਚਰ ਲਵਾ ਦੇਣਾ, ਆਪਦੇ ਬੱਚੇ ਲਵਾ ਦੇਣੇ ਭੈਣ ਭਰਾਵਾਂ ਦੇ, ਤੇ ਉਹ ਸਿਰਫ ਇਹਨਾਂ ਦੇ ਉੱਥੇ ਬਹਿਣ ਖਲੋਣ ਨੂੰ, ਇਹਨਾਂ ਦੀ ਜਿਹੜੀ ਉਹ ਸਿਆਸਤ ਆ ਉਹ ਚਾਲੂ ਰੱਖਣ ਨੂੰ ਉਹ ਲੋਕ ਲੁਧਿਆਣੇ ਦੇ ਵਿੱਚ ਜ਼ਿਆਦਾ ਇਹਨਾਂ ਦੇ ਨਾਲ ਜੁੜੇ ਆ।
ਹੂੰ ਹੂੰ ਹੂੰ
ਉਹਨਾਂ ਨੂੰ ਲੋਕ ਬਰੀਕੀ ਨਾਲ ਜਾਣਦੇ ਆ ਤੇ ਇਸ ਕਰਕੇ ਮੇਰਾ ਖਿਆਲ ਸਿੱਖਾਂ ਨੇ ਇਹਨਾਂ ਨੂੰ ਵੋਟ ਨਹੀਂ ਪਾਉਣੀ। ਤੇ ਜੇ ਸਿੱਖਾਂ ਨੂੰ ਚਾਹੀਦਾ ਵੀ ਜੇ ਉਹ ਸਿੱਖੀ ਵੱਲੇ ਵੇਖਦੇ ਹੋਣ, ਇਹ ਵੇਲੇ ਨਾ ਤੇ ਇੱਕ ਸੀਟ ਨੇ ਜਿਤਾ ਕੇ ਕੋਈ ਵਿਧਾਨ ਸਭਾ ਦੇ ਵਿੱਚ ਏਡਾ ਵੱਡਾ ਨਾਮ ਨਾ ਹੀ ਖੱਟਣਾ ਵਾ, ਤੇ ਨਾ ਇਹਨਾਂ ਦੀ ਕਾਰਗੁਜ਼ਾਰੀ ਏਡੀ ਬੜੀ ਵਧੀਆ ਵਾ ਕਿ ਸ਼ਾਖ ਡਿੱਗੀ ਨੂੰ ਫੇਰ ਲੋਕ ਉੱਚਾ ਚੁੱਕਣ ਕਿ ਵੇਖੋ ਜੀ ਅੱਗੇ ਤੇ ਇਹਨਾਂ ਨਾਲ ਧੱਕਾ ਹੋ ਗਿਆ ਤੇ ਐਤਕੀ ਨਹੀਂ ਹੋਣਾ ਚਾਹੀਦਾ।
ਹੂੰ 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 ਹੂੰ
ਇਸ ਕਰਕੇ ਦੂਜੀਆਂ ਪਾਰਟੀਆਂ ਨੇ ਕਿਸੇ ਨੇ ਵੀ ਜਿਹੜੀਆਂ ਸਿੱਖ ਕੌਮ ਨੂੰ ਬਿਲੋਂਗ ਕਰਦੀਆਂ ਵਾ ਜਾਂ ਸਿੱਖ ਕੌਮ ਦੇ ਨਾਲ ਚੱਲਦੀਆਂ ਵਾ, ਉਹਨਾਂ ਕਿਸੇ ਵੀ ਕੋਈ ਆਪਣਾ ਉਮੀਦਵਾਰ ਨਹੀਂ ਖਿਲਾਰਿਆ।
ਜੀ ਜੀ।
ਤੇ ਉੱਥੇ ਜਿਹੜੀ ਸਿੱਖ ਕੌਮ ਆ ਉਹਨਾਂ ਨੂੰ ਆਪਣੇ ਮੁਤਾਬਕ ਜੋ ਇਸ ਵੇਲੇ ਹਾਲਾਤ ਆ ਸਾਡੇ ਸਿੱਖੀ ਦੇ ਜਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਜੋ ਇਹਨਾਂ ਬੰਦਿਆਂ ਨੇ ਕਬਜ਼ਾਧਾਰੀ ਹੋ ਕੇ ਜਾਂ ਜਿਹੜੀਆਂ ਸਾਡੇ ਪਿਛਲੇ ਸਮੇਂ ਜਿੰਨੀਆਂ ਵੀ ਭਾਵੇਂ ਉਹ ਬੇਅਦਬੀਆਂ ਹੋਣ ਜਾਂ ਗ੍ਰੰਥੀ ਸਿੰਘਾਂ ਦੀਆਂ ਬੇਅਦਬੀਆਂ ਜਿਵੇਂ ਇਹਨਾਂ ਕੀਤੀਆਂ ਜਾਂ ਅਕਾਲ ਤਖਤ ਦੇ ਜਥੇਦਾਰ ਲਾਉਣੇ ਜਾਂ ਸਿੱਖਾਂ ਦੇ ਨਾਲ ਜਸਪਾਲ ਸਿੰਘ ਵਰਗਿਆਂ ਨੂੰ ਮਾਰਨਾ, ਉਹਨਾਂ ਗੱਲਾਂ ਨੂੰ ਸਾਰਿਆਂ ਨੂੰ ਯਾਦ ਰੱਖ ਕੇ ਜਾਂ ਤੇ ਨੋਟਾਂ ਨੂੰ ਵੋਟ ਪਾ ਦੇਣੀ ਚਾਹੀਦੀ ਆ ਤੇ ਜਾਂ ਕੋਈ ਜਿਹੜਾ ਆਜ਼ਾਦ ਖਲੋਤਾ ਹੋਵੇ।
ਜੀ, ਹੂੰ ਹੂੰ ਹੂੰ
ਜੇ ਸਿੱਖ ਵੋਟ ਪਾਸੇ ਨਹੀਂ ਪਾਉਣਾ ਚਾਹੁੰਦੇ ਤੇ ਜਿਨ੍ਹਾਂ ਦੀ ਸੋਚ ਸਿੱਖੀ ਪੰਥ ਨੂੰ ਸਮਰਪਿਤ ਆ, ਉਹਨਾਂ ਨੂੰ ਇਹਨਾਂ ਬੰਦਿਆਂ ਦਾ ਸਾਥ ਨਹੀਂ ਦੇਣਾ ਚਾਹੀਦਾ।
ਹੂੰ ਹੂੰ ਹੂੰ
ਤੇ ਮੇਰਾ ਖਿਆਲ ਜਿਹੜੇ ਜਾਗਰਤ ਸਿੱਖ ਆ ਉਹ ਦੇਣਗੇ ਵੀ ਨਹੀਂ। ਤੁਸੀਂ ਰਿਜ਼ਲਟ ਵੇਖ ਹੀ ਲੈਣੇ ਆ ਕਿ ਕੀ ਨੇ, ਤੇ ਜਿਹੜੀ ਇਹਨਾਂ ਦੀ ਭੱਜ ਦੌੜ ਆ ਜਾਂ ਲਾਲਚ ਆ ਜਾਂ ਪੈਸਾ ਧੇਲਾ, ਉਹਦੇ ਨਾਲ ਹੀ ਆ ਜਿਹੜੀ ਇਹ ਵੋਟ ਉਹ ਲੈ ਜਾਣਗੇ।
ਹੂੰ ਹੂੰ ਜੀ ਜੀ।
ਹੋਰ ਮੇਰਾ ਖਿਆਲ ਆ ਇਹਨਾਂ ਨੂੰ ਲੋਕ ਏਡਾ ਸਾਥ ਨਹੀਂ ਦੇਣਗੇ।
ਜ਼ਰੂਰ। ਆ ਮੈਂ ਇੱਕ ਜਿਹੜਾ ਸਵਾਲ ਪੁੱਛਣਾ ਸੀਗਾ ਉਹਦਾ ਜਵਾਬ ਤੁਸੀਂ ਵਿੱਚ ਆਪ ਹੀ ਦੇ ਹੀ ਦਿੱਤਾ ਹੈਗਾ ਵੀ ਜੇ ਸਿੱਖ ਇਹਨਾਂ ਨੂੰ ਵੋਟ ਨਾ ਪਾਉਣ ਜਿਵੇਂ ਤੁਸੀਂ ਆਖਿਆ, ਤੇ ਤੁਸੀਂ ਦੱਸਿਆ ਹੀ ਦਿੱਤਾ ਹੈਗਾ ਕਿ ਉਹ ਜਾਂ ਫਿਰ ਆਜ਼ਾਦ ਉਮੀਦਵਾਰ ਜਿਹੜਾ ਕੋਈ ਚੰਗਾ ਹੈਗਾ ਉਹਨੂੰ ਪਾ ਦੇਣ, ਜਾਂ ਫਿਰ ਤੁਸੀਂ ਨੋਟਾ ਦਾ ਜ਼ਿਕਰ ਕੀਤਾ ਹੈਗਾ। ਪਰ ਪੰਨੂ ਸਾਹਿਬ, ਜਿਵੇਂ ਤੁਸੀਂ ਆਖਿਆ ਹੈਗਾ ਵੀ ਉੱਥੇ ਸਿੱਖਾਂ ਦੀ ਵੋਟ ਜਿਹੜੀ ਆ ਬਹੁਤ ਘੱਟ ਹੈਗੀ ਆ, ਕਿਉਂਕਿ ਪ੍ਰਵਾਸੀਆਂ ਦੀ ਗਿਣਤੀ ਲੁਧਿਆਣੇ 'ਚ ਬਹੁਤ ਜ਼ਿਆਦਾ ਹੈਗੀ ਆ। ਸੋ ਮੈਨੂੰ ਲੱਗਦਾ ਕਿ ਜਦੋਂ ਨਤੀਜੇ ਆਉਣਗੇ ਵੀ, ਜੇ ਇਹਨਾਂ ਦੇ ਹੱਕ ਦੇ ਵਿੱਚ ਨਤੀਜੇ ਆ ਜਾਂਦੇ ਆ, ਤਦ ਵੀ ਇਸ ਗੱਲ ਦਾ ਤਾਂ ਪਤਾ ਚੰਗੀ ਤਰ੍ਹਾਂ ਲੱਗਾ ਹੀ ਨਹੀਂ ਸਕਣਾ ਹੈਗਾ ਕਿ ਸਿੱਖ ਇਹਨਾਂ ਦੇ ਖਾਤੇ 'ਚ ਭੁਗਤੇ ਆ ਜਾਂ ਨਹੀਂ, ਇਹ ਤਾਂ ਪਤਾ ਹੀ ਨਹੀਂ ਲੱਗ ਸਕਣਾ, ਹੈ ਨਾ ਜੀ?
ਨਹੀਂ, ਇਹ ਗੱਲ ਦਾ ਪਤਾ ਲੱਗ ਜਾਣਾ ਵਾ, ਕਿਉਂਕਿ ਇਹ ਜਿਹੜਾ akali dal ਆ ਨਾ, ਇਹ ਗੁਰਦੁਆਰਿਆਂ ਦੇ ਨਾਲ ਹੋਣ ਕਰਕੇ ਇਹ ਪੈਸੇ ਦੀ ਮਾਰ ਧਾੜ ਦੇ ਵਿੱਚ ਵੋਟ ਹੈ ਜਿਹੜੀ ਉਹ ਬਹੁਤ ਜ਼ਿਆਦਾ ਖਰੀਦ ਜਾਂਦਾ ਵਾ।
ਹੂੰ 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 ਪਰ ਇਕੱਠ ਤੇ
ਤੇ ਜਿਹੜਾ ਸਿੱਖ ਆ ਉਹ ਇਸ ਵੇਲੇ ਕਾਂਗਰਸ ਨਾਲ ਤੇ ਆਮ ਪਾਰਟੀ ਨਾਲ ਵੀ ਜਿਹੜਾ ਆਮ ਸਿੱਖ ਆ ਉਹ ਜੁੜਿਆ ਵਾ।
ਹਾਂਜੀ।
ਇਹਨਾਂ ਨੂੰ ਵੋਟ ਉਹ ਮਿਲਣੀ ਆ ਜੋ ਇਹਨਾਂ ਦੇ ਹਾਲਾਤ ਨੇ, ਕਿਉਂਕਿ ਆਪਾਂ ਸਿੱਖਾਂ ਦੇ ਘਰ ਜਨਮ ਲਿਆ ਵਾ ਤੇ ਇਸੇ ਪਾਰਟੀ ਦੇ ਵਿੱਚ ਹੀ ਤਕਰੀਬਨ ਕੰਮ ਕਰਦੇ ਰਹੇ ਆ।
ਹੂੰ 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 ਜੀ।
ਖਾਸ ਕਰਕੇ ਜਿਹੜੀ ਚੰਗੀ ਸੋਚ ਆ, ਜਿਹੜੀ ਉੱਘੜਦੀ ਸੋਚ ਆ, ਉਹਨੇ ਇਹਨਾਂ ਨੂੰ ਵੋਟ ਨਹੀਂ ਪਾਉਣੀ ਹੈ। ਜਿਹੜੀ ਵੀ ਵੋਟ ਲੈਣਗੇ ਇਸ ਤਰ੍ਹਾਂ ਦੀ ਤੁਰਕ ਪੜੁੱਕ ਜੀ ਜਿਹੜੀ ਉਹੀ ਲੈਣਗੇ।
ਹੂੰ ਹੂੰ ਜੀ ਜ਼ਰੂਰ। ਪੰਨੂ ਸਾਹਿਬ, ਜਿਵੇਂ ਤੁਸੀਂ ਦੱਸਿਆ ਨਾ, ਇੱਕ ਮੈਨੂੰ ਲੱਗਦਾ ਕਿ ਕਿੱਡੀ ਵੱਡੀ ਇੱਕ ਤਰਾਸਦੀ ਆ। ਤੁਸੀਂ ਦੇਖੋ, ਇੱਕ ਮੇਰੇ ਵਰਗਾ ਮਾਮੂਲੀ ਜਿਹਾ ਪੱਤਰਕਾਰ ਔਰ ਤੁਸੀਂ ਆਪਾਂ ਦੇਖੋ ਗੱਲ ਕਰਨ ਰਹੇ ਹੈਗੇ ਆ ਇਹਨਾਂ ਦੇ ਸੰਬੰਧ ਵਿੱਚ ਔਰ ਕਿਸ ਤਰੀਕੇ ਨਾਲ ਗੱਲਾਂ ਬਾਤਾਂ ਹੋ ਰਹੀਆਂ ਨੇ, ਜਦੋਂ ਕਿ ਮੈਨੂੰ ਲੱਗਦਾ ਹੈਗਾ ਵੀ ਇਹਨਾਂ ਦੇ ਤੇ ਸਤਿਕਾਰ, ਇਹਨਾਂ ਦਾ ਤੇ ਰੁਤਬਾ ਐਡਾ ਜ਼ਿਆਦਾ ਉੱਚਾ ਹੋਣਾ ਚਾਹੀਦਾ ਸੀਗਾ ਕਿ ਆਪਾਂ ਇਹਨਾਂ ਦੇ ਬਾਰੇ ਇੱਕ ਵੀ ਲਫ਼ਜ਼ ਮੂੰਹ ਚੋਂ ਕੱਢਣ ਤੋਂ ਪਹਿਲਾਂ ਸੌ ਵਾਰ ਸੋਚਦੇ ਵੀ ਸਾਨੂੰ ਵਧੀਆ ਲਫ਼ਜ਼ ਇਹਨਾਂ ਦੇ ਲਈ ਕੱਢਣੇ ਚਾਹੀਦੇ ਆ, ਪਰ ਇਹਨਾਂ ਨੇ ਆਪਣੇ ਆਪ ਨੂੰ ਇੰਨਾ ਕੁ ਥੱਲੇ ਸੁੱਟ ਲਿਆ ਹੈਗਾ ਕਿ ਅੱਜ ਹਰ ਇੱਕ ਬੰਦਾ ਇਹਨਾਂ ਨੂੰ ਰੱਜ ਕੇ, ਮੈਂ ਕੀ ਕਹਾਂ ਭਈ ਲਾਹਨਤਾਂ ਹੀ ਪਾਉਂਦਾ ਹੈਗਾ ਕਹਿ ਲਓ। ਤੇ ਤੁਸੀਂ ਦੇਖੋ, ਇਹਨਾਂ ਦੀ ਬਦੌਲਤ ਮੈਨੂੰ ਲੱਗਦਾ ਹੈਗਾ ਕਿ ਹਾਲਾਤ ਇਵੇਂ ਦੇ ਬਣ ਗਏ ਪੰਨੂ ਸਾਹਿਬ ਵੀ ਦੋ ਤਖਤ ਜਿਹੜੇ ਹੈਗੇ ਨੇ, ਤਖਤ ਸਾਹਿਬਾਨ, ਕਿੰਨਾ ਸਤਿਕਾਰ ਹੈਗਾ, ਸਿੱਖ ਦਰਸ਼ਨ ਦਿਦਾਰੇ ਕਰਨ ਵਾਸਤੇ ਜਾਂਦਾ ਔਰ ਸਿੱਖ ਰਹਿਤ ਮਰਿਆਦਾ ਵਿੱਚ ਵੀ ਲਿਖਿਆ ਹੋਇਆ ਕਿ ਹਰ ਸਿੱਖ ਵਸ ਲੱਗੇ ਪੰਜਾਂ ਤਖਤ ਸਾਹਿਬਾਨਾਂ ਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਜ਼ਰੂਰ ਜਾਵੇ। ਔਰ ਦੋ ਤਖਤਾਂ ਦਾ ਆਪਾਂ ਪਿਛਲੇ ਦਿਨਾਂ 'ਚ ਦੇਖਿਆ ਕਿ ਆਪਸ ਵਿੱਚ ਟਕਰਾਅ, ਉੱਥੇ ਦੇ ਜਿਹੜੇ ਜਥੇਦਾਰ ਸਾਹਿਬਾਨ ਹੈਗੇ ਇੱਧਰ ਅਕਾਲ ਤਖਤ ਸਾਹਿਬ ਤੇ ਉਧਰ ਦੂਏ ਪਾਸੇ, ਇੱਕ ਦੂਜੇ ਦੇ ਖਿਲਾਫ ਹੀ ਬਿਆਨਬਾਜ਼ੀਆਂ ਸ਼ੁਰੂ ਹੋ ਗਈਆਂ, ਇੱਕ ਦੂਜੇ ਨੂੰ ਪੰਥ ਚੋਂ ਛੇਕਣ ਦੀਆਂ ਗੱਲਾਂ ਤੁਰਨ ਲੱਗ ਪਈਆਂ ਨੇ। ਇਹ ਟਕਰਾਵ ਜਿਹੜਾ ਹੈਗਾ ਕਿਵੇਂ ਦੇਖਦੇ ਹੋ?
ਇਹ ਸ਼ਿੰਦੇ ਵੀਰ ਸਿੱਖਾਂ ਦੀ ਬਦਕਿਸਮਤੀ ਆ ਕਿ ਲੰਮੇ ਸਮੇਂ ਤੋਂ ਜਿਹੜੇ ਬੰਦੇ ਸਿੱਖ ਸਿਆਸਤ ਦੇ ਵਿੱਚ ਤੁਰੇ ਆ ਰਹੇ ਨੇ, ਉਹਨਾਂ ਨੇ ਕਬਜ਼ਾ ਨਹੀਂ ਛੱਡਿਆ, ਭਾਵੇਂ ਉਹ ਸ਼੍ਰੋਮਣੀ ਕਮੇਟੀ ਹੋਵੇ ਜਾਂ ਉਹ shiromani akali dal ਹੋਵੇ।
ਜੀ।
ਤੇ ਜਿਹੜਾ ਸਾਡਾ ਅਕਾਲ ਤਖਤ ਆ, ਉਹ ਸਾਡਾ ਨਾਅਰਾ ਵੀ ਆ ਵੀ ਸਿੱਖ ਅਕਾਲ ਤਖਤ ਮਹਾਨ ਹੈ, ਸਿੱਖ ਕੌਮ ਦੀ ਸ਼ਾਨ ਹੈ।
ਜੀ।
ਉੱਥੇ ਅਸੀਂ ਡੈਮੋਕ੍ਰੇਸੀ ਰਸਤੇ ਜਿਹੜਾ ਅਸੀਂ ਮੈਂਬਰ ਚੁਣ ਕੇ ਜਿਹੜੀਆਂ ਪਰੰਪਰਾਵਾਂ ਸੀ, ਜਿਹੜੀ ਉੱਥੋਂ ਦੀ ਧਾਰਮਿਕ ਸਾਡੀ ਉੱਥੇ ਜਿਹੜੀਆਂ ਅਸੀਂ ਧਾਰਮਿਕ ਤੌਰ ਤੇ ਵਿਚਰਨਾ ਸੀ ਜਾਂ ਕੌਮ ਨੂੰ ਸੇਧ ਦੇਣੀ ਸੀ, ਉਹਦੇ ਮੁਤਾਬਕ ਅਸੀਂ ਸਿਆਸਤ ਦੇ ਵਿੱਚ ਇੰਨੇ ਕੁ ਤੁੰਨੇ ਗਏ ਆ ਕਿ ਇੱਥੇ ਇੰਨੀ ਕੁ ਸਾਡੀ ਗਿਰਾਵਟ ਆ ਗਈ ਆ ਕਿ ਇੱਕ ਦਿਨ ਮੈਂ ਬਾਬਾ ਗੁਰਪ੍ਰੀਤ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਆ ਤੇ ਉਹ ਪ੍ਰਚਾਰਕ ਵੀ ਆ, ਉਹ ਉਹ ਬੋਲਦਾ ਦੱਸ ਰਿਹਾ ਸੀ ਕਿ ਇੱਕ ਮੈਨੇਜਰ ਨੂੰ ਇੱਕ ਮੈਂਬਰ ਨੇ ਕਿਹਾ ਕਿ ਇੱਕ ਫਲਾਂ ਦਾ ਟੋਕਰਾ ਲਿਆ, ਤੇ ਉਹਨੇ ਕਿਹਾ ਕਿ ਟੋਕਰਾ ਕੀ ਕਰਨਾ, ਤੇ ਉਹਨੇ ਜਦੋਂ ਕਹਿ ਦਿੱਤਾ ਨਾ ਵੀ ਸਜਾਵਟ ਵੀ ਕਰਕੇ ਲਿਆ, ਵੀ ਜਾਂ ਤੇ ਕਿਤੇ ਸ਼ਗਨ ਲਾਉਣ ਜਾਣਾ ਹੋਊ ਜਾਂ ਘਰਦਿਆਂ ਲਈ ਖਾਣ ਨੂੰ ਖੜਨਾ ਹੋਊਗਾ।
ਜੀ। ਹਾਂਜੀ, ਰੰਧਾਵੇ ਵਾਲੇ। ਹੂੰ ਹੂੰ ਹੂੰ
ਉਹ ਕਹਿੰਦਾ ਉਹ ਮੈਨੇਜਰ ਅੱਗੋਂ ਚੰਗਾ ਸੀ, ਉਹ ਕਿਤੇ ਆਪਣੇ ਬੱਚੇ ਦਸਵੰਧ ਦੇ ਨਾਲ ਗੁਰੂ ਨੂੰ ਸਮਰਪਿਤ ਹੋ ਕੇ ਪਾਲਦਾ। ਉਹਨੇ ਆਖਿਆ ਮੇਰੇ ਕੋਲ ਇਹ ਕੰਮ ਨਹੀਂ ਹੋਣਾ, ਹੋਰ ਭਾਵੇਂ ਕਿਤੋਂ ਕਰ ਲਾ, ਮੈਂ ਤੇ ਜਿਹੜੀ ਤਨਖਾਹ ਲੈਣਾ ਵਾ ਉਹ ਮੇਰੇ ਮਸਾਂ ਬੱਚੇ ਹੀ ਪਾਲਦੇ ਆ ਤੇ ਬਾਕੀ ਗਲਤ ਮਲਤ ਕੰਮ ਮੇਰੇ ਕੋਲ, ਮੈਂ ਟੋਕਰਾ ਦੇਣ ਜੋਗਾ ਤੈਨੂੰ ਨਹੀਂ ਹੈਗਾ।
ਹਾਂ ਹਾਂ।
ਹੁਣ ਵੇਖੋ ਇਹਨਾਂ ਨੇ ਉਹ ਰਾਖੀ ਰੱਖਣੀ ਸੀ। ਦੂਸਰੇ ਪਾਸੇ ਤੁਸੀਂ ਸੋਚੋ ਜਦੋਂ ਜਿਹੜੀ ਜਿਹੜੀਆਂ ਚੋਰੀਆਂ ਤੋਂ ਇਹਨਾਂ ਢਾਉਣਾ ਸੀ, ਉਹਨਾਂ ਦੀਆਂ ਆਪਣੇ ਹੀ ਮੈਂਬਰਾਂ ਦੀਆਂ ਇਹਨਾਂ ਦੀਆਂ ਕਮੇਟੀਆਂ ਬਣੀਆਂ ਤੀਆਂ ਉਹਨਾਂ ਨੂੰ ਚੋਰੀਆਂ ਢੱਕਣ ਲਈ।
ਹੂੰ ਹੂੰ ਜੀ।
ਆਪੇ ਆਪੇ ਮੈਂ ਉਹ ਉਹਦੀ ਮੈਂ ਜੱਜ ਵੀ ਆਪੇ ਆ ਤੇ ਚੋਰ ਵੀ ਉਹੀ।
ਹੂੰ ਹੂੰ
ਇਹ ਚੀਜ਼ ਨੇ ਇੰਨੀ ਜ਼ਿਆਦਾ ਗਿਰਾਵਟ ਲੈ ਆਂਦੀ ਕਿ ਜਿਵੇਂ ਹੁਣ ਅਕਾਲ ਤਖਤ ਦਾ ਜਥੇਦਾਰ ਜਿਹੜਾ ਲਾਇਆ ਵਾ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਗਵਾਈ ਵਿੱਚ ਉਹਨੇ ਸਿੱਖ ਕੌਮ ਦੀ ਅਗਵਾਈ ਕਰਨੀ ਹੁੰਦੀ ਆ। ਜਦੋਂ ਉਹਨੂੰ ਪਦਵੀ ਦਿੱਤੀ ਗਈ ਆ, ਨਾ ਉੱਥੇ ਗੁਰੂ ਗ੍ਰੰਥ ਸਾਹਿਬ ਤੇ ਨਾ ਹੀ ਪੰਥ।
ਹੂੰ ਹੂੰ ਹੂੰ।
ਜਦੋਂ ਉਹ ਚੀਜ਼ਾਂ ਨਾ ਰਹਿ ਗਈਆਂ ਤੇ ਸਿਧਾਂਤ ਹੀ ਜਿਹੜੇ ਅਕਾਲ ਤਖਤ ਦੇ, ਉਹ ਪਹਿਲਾਂ ਹੀ ਇਹਨਾਂ ਨੇ ਤੁਹਾਨੂੰ ਪਹਿਲੇ ਜਿਹੜੇ ਪੁਜਾਰੀ ਉਹਨਾਂ ਦੀ ਵੀ ਤੇ ਇਹੀ ਹਾਲਤ ਸੀ, ਤੁਹਾਨੂੰ ਪਹਿਲਾਂ ਹੀ ਮੈਂ ਦੱਸ ਕੇ ਹਟਿਆ ਵੀ ਉਹਨਾਂ ਨੂੰ ਵੀ ਕਹੀ ਗਿਆ, ਉਹਨਾਂ ਨੂੰ ਵੀ ਕਹੀ ਗਿਆ। ਇੱਕ ਹੀ ਜਿਹੜਾ ਉੱਤੇ ਕਿੱਡੇ ਭੈੜੇ ਬਲਾਮ ਬਲੇਮ ਲੱਗੇ ਉਹ ਸਾਈ ਵਾਲੇ, ਨਾਲੇ ਉਹ ਬੜਾ ਭੁੜਕਦਾ ਸੀ ਕਿ ਮੈਂ ਜਥੇਦਾਰ, ਮੈਂ ਮੈਂ ਜਥੇਦਾਰ ਬੋਲ ਸਕਦਾ, ਕੀ ਨਹੀਂ ਕਰ ਸਕਦਾ, ਸਭ ਕੁਝ ਕਰ ਸਕਦਾ ਵਾ।
ਹਾਂ ਹਾਂ।
ਤੇ ਗੁਰਮਤਿ ਦੀ ਗਵਾਹੀ ਜਦੋਂ ਕਰਨੀ ਸੀ ਉਦੋਂ ਉਹ ਬੰਦੇ ਨੇ ਕਿਤੇ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਆਪੇ ਹੀ ਇੱਕ ਜੱਜ ਜਿਹਾ ਬਹਾ ਕੇ ਉਹਦਾ ਪਤਾ ਵੀ ਨਹੀਂ ਲੱਗਣ ਤਾਂ ਤਿੰਨ ਸੌ ਅਠਾਈ ਸਰੂਪ ਹੀ ਜਿਹੜੇ ਉਹਦਾ ਕੀ ਕਰਤਾ ਕੀ ਨਹੀਂ ਕੀਤਾ।
ਹੂੰ ਹੂੰ ਹੂੰ। ਜੀ।
ਸੋ ਇਹ ਬੰਦੇ ਜਿਹੜੇ ਇਹਨਾਂ ਦਾ ਸਿੱਖੀ ਦੇ ਨਾਲ ਕੋਈ ਏਡਾ ਵਾਸਤਾ ਨਹੀਂ ਹੁੰਦਾ, ਇਹ ਤੇ ਸਿਰਫ ਨੌਕਰੀ ਕਰਕੇ ਆਣ ਕੇ ਤੇ ਜਦੋਂ ਲਾ ਦਿੰਦੇ ਆ ਤੇ ਉਦੋਂ ਸਾਨੂੰ ਇਹ ਕਾਨੂੰਨ ਵਿੱਚ ਬੱਝਿਆਂ ਨੂੰ ਜਾਂ ਕਿਸ ਤਰ੍ਹਾਂ ਜਿਹੜੇ ਸਿਆਸਤ ਵਿੱਚ ਚਾਹੁੰਦੇ ਆ ਵੀ ਅਸੀਂ ਧਰਮ ਦੀ ਸੇਵਾ ਚੰਗੀ ਤਰ੍ਹਾਂ ਸਿਆਸੀ ਬਣ ਕੇ ਇਹਦੇ ਕਰ ਸਕੀਏ, ਉਹ ਫਿਰ ਬੱਝੇ ਬੁਝਾਏ ਆ ਜਿਹੜੇ ਉਹ ਇਹਨਾਂ ਦੇ ਅੱਗੇ ਸਿਰ ਨਿਵਾਉਂਦੇ ਰਹਿੰਦੇ ਨੇ।
ਹੂੰ ਹੂੰ ਹੂੰ।
ਕੋਈ ਜੇ ਆਖੀਏ ਨਾ ਵੀ ਗੁਰਮਤਿ ਅਨੁਸਾਰ ਜਾਂ ਸ਼ਰਧਾ ਭਾਵਨਾ ਜਜ਼ਬੇ ਅਨੁਸਾਰ ਸਿੱਖੀ ਦੀ ਕੁਰਬਾਨੀ ਅਨੁਸਾਰ ਲੋਕ ਇਹਨਾਂ ਨਾਲ ਜੁੜੇ ਰਹਿਣ, ਉਹ ਬਿਲਕੁਲ ਲੋਕ ਹੀ ਜਿਹੜੇ ਉਹ ਇਹਨਾਂ ਨਾਲ ਟੁੱਟ ਚੁੱਕੇ ਸੀ।
ਪਰ ਜੀ।
ਦੂਸਰੇ ਪਾਸੇ ਜਿਹੜੀ ਤੁਸੀਂ ਪਟਨਾ ਸਾਹਿਬ ਦੀ ਗੱਲ ਕੀਤੀ, ਪਟਨਾ ਸਾਹਿਬ ਤੇ ਵੀ ਜਿਹੜਾ ਉਹ ਬੰਦਾ ਏਡਾ ਚੋਰ, ਉਹਨੇ ਇੱਕ ਸਮਰਾ ਡਾਕਟਰ ਹੈ ਇੱਥੋਂ ਦਾ ਕਰਤਾਰਪੁਰ ਦਾ, ਉਹਨੇ ਉੱਤੇ ਦੋਸ਼ ਲਾਏ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿੰਨਾ ਸੋਨਾ ਚੋਰੀ ਕੀ ਕੁਝ, ਏਡਾ ਢੀਠ ਬੰਦਾ ਉਹ ਤੇ ਔਰਤ ਕੁੜੀਆਂ ਨੇ ਵੀ ਬਿਆਨ ਦਿੱਤੇ ਕੀ ਕੁਝ ਹੋਇਆ।
ਹਾਂਜੀ।
ਉਹ ਆਣ ਕੇ ਇਹਨਾਂ ਸੁਖਬੀਰ ਸਿੰਘ ਬਾਦਲ ਹੋਣਾਂ ਦੀ ਪਿੱਠ ਤੇ ਇੱਥੇ ਸਫਾਈਆਂ ਦੇਣ ਡਿਆ ਪਿਆ।
ਹਾਂਜੀ ਹਾਂਜੀ ਹਾਂਜੀ।
ਜਦੋਂ ਸਫਾਈਆਂ ਦੇਣ ਡਿਆ ਪਿਆ ਤੇ ਜਿਹੜੇ ਉਹਦੇ ਨਾਲ ਦੇ ਗ੍ਰੰਥੀ ਉੱਥੇ ਜਿਹੜੇ ਉਹਨਾਂ ਨੇ ਸੋਚਿਆ, ਕਿਉਂਕਿ ਜਿਹੜੇ ਅਕਾਲ ਤਖਤ ਪਟਨਾ ਸਾਹਿਬ ਆ ਤੇ ਜਿਹੜਾ ਹਜ਼ੂਰ ਸਾਹਿਬ ਆ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਯਾਦਾਂ ਦੇ ਨਾਲ ਜੁੜੇ ਆ।
ਹਾਂਜੀ ਹਾਂਜੀ।
ਗੁਰੂ ਪਾਤਸ਼ਾਹ ਦਾ ਉੱਥੇ ਜਨਮ ਹੋਇਆ ਪਟਨਾ ਸਾਹਿਬ, ਤੇ ਜਿਹੜਾ ਅਹ, ਹਜ਼ੂਰ ਸਾਹਿਬ ਆ ਉੱਥੇ ਗੁਰੂ ਸਾਹਿਬ ਜੀ ਮਹਾਰਾਜ ਜਿਹੜੇ ਗੁਰੂ ਤੱਕ ਗੱਦੀ ਦੇ ਕੇ ਆਪ ਹੀ ਜਿਹੜੇ ਉਹ ਸਦਾ ਵਾਸਤੇ ਪੰਥ ਦੇ ਹਾਜ਼ਰ ਨਾਜ਼ਰ ਹੋ ਗਏ।
ਜੀ। ਗੁਰ ਜੀ। ਜੀ ਜੀ।
ਤੇ ਉਹ ਜਿਹੜੇ ਸਿੱਖ ਨੇ ਉਹ ਸ਼ਰਧਾ ਭਾਵਨਾ ਜਜ਼ਬੇ ਕੁਰਬਾਨੀ ਦੇ ਵਿੱਚ ਉਹ ਜਿਹੜੇ ਉਹ ਫੈਸਲੇ ਲੈ ਸਕਦੇ, ਕਿਉਂਕਿ ਉਹਨਾਂ ਦੀ ਜੇ ਡੈਮੋਕ੍ਰੇਸੀ ਵੀ ਹੋਊਗੀ ਨਾ ਤੇ ਉਹ ਉਹਦੇ ਚ ਨਹੀਂ ਘੱਟ ਜਿਹੜੇ ਆ ਉਹ ਖੁੱਭਦੇ ਆ, ਉਹ ਜ਼ਿਆਦਾ ਧਰਮ ਦੇ ਤੌਰ ਤੇ ਚੱਲਦੇ ਆ।
ਹੂੰ ਹੂੰ। ਜੀ।
ਤੇ ਉਹਨਾਂ ਸਿੱਖਾਂ ਨੇ ਸੋਚਿਆ ਕਿ ਇਹ ਤੇ ਇੰਨਾ ਗਲਤ ਕੰਮ ਕਰਨ ਡਿਆ ਕਿ ਪੰਜਾਬ 'ਚ ਸਿਰਫ ਆਪਣੀ ਸਰਕਾਰ ਹੀ ਬਣਾਉਣ ਨੂੰ ਤਰਜੀਹ ਦਿੰਦੇ ਆ, ਇਹ ਉੱਥੇ ਧਰਮ ਨੂੰ ਵੀ ਵਰਤੀ ਜਾਂਦੇ ਆ, ਉੱਥੇ ਗ੍ਰੰਥੀਆਂ ਨੂੰ ਵੀ ਵਰਤੀ ਜਾਂਦੇ ਆ, ਉੱਥੇ ਸਮਝਦੇ ਕਿਸੇ ਨੂੰ ਕੱਖ ਨਹੀਂ ਆ।
ਜੀ।
ਉਹਨਾਂ ਨੇ ਫਿਰ ਪੰਜ ਪਿਆਰੇ ਬਣਾ ਕੇ ਆਪਦਾ ਜਿਹੜਾ ਫੈਸਲਾ ਸੀ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿਧਾਂਤ ਸੀ, ਉਹਦੇ ਮੁਤਾਬਕ ਹੀ ਜਿਹੜਾ ਉਹ ਫਿਰ ਹਾਰਿਆਂ ਨੇ ਇਹ ਨਾਂ ਲਿਆ ਹਨਾ।
ਹੂੰ ਹੂੰ ਹੂੰ
ਹੁਣ ਇਹਨਾਂ ਇੱਕ ਕਮੇਟੀ ਬਣਾ ਕੇ ਉੱਥੇ ਭੇਜੀ, ਉਹ ਜਿਹੜੇ ਬੰਦਿਆਂ ਦੀ ਭੇਜੀ ਉਹਨਾਂ ਨੂੰ ਵੀ ਸਾਰੇ ਲੋਕ ਜਾਣਦੇ ਆ ਕਿ ਉਹ ਕਿਸ ਤਰ੍ਹਾਂ ਦੇ ਬੰਦੇ ਜਾਂ ਕਿਵੇਂ ਆ ਨਾ, ਉਹਨਾਂ ਦਾ ਰਿਕਾਰਡ ਬੋਲਦਾ ਉਹਨਾਂ ਬੰਦਿਆਂ ਦਾ ਜਿਹੜੇ ਉੱਥੇ ਭੇਜੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ, ਜਾਂ ਜਿਹੜੇ ਸਿੱਖ ਪ੍ਰਚਾਰਕ ਆ ਉਹਨਾਂ ਨੂੰ ਜ਼ਿਆਦਾ ਪਤਾ ਵਾ।
ਨਹੀਂ ਉਹ ਤਾਂ ਹੂੰ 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 ਹਾਂਜੀ ਹਾਂਜੀ ਹੂੰ ਹੂੰ ਹੂੰ
ਸੋ ਇਹ ਕਰਕੇ ਇਹਨਾਂ ਰਲ ਮਿਲ ਕੇ ਤੇ ਪੰਜ ਪਿਆਰਿਆਂ ਦੀ ਵੀ ਤੌਹੀਨ ਕੀਤੀ ਸਿਆਸਤ ਦੇ ਵਿੱਚ ਇਹਨਾਂ ਕੁਝ ਲੋਕਾਂ ਨੇ, ਤੇ ਇਹਦਾ ਪ੍ਰਭਾਵ ਹੈ ਜਿਹੜਾ ਤੁਸੀਂ ਲੁਧਿਆਣੇ ਵਾਲੀ ਜਿਹੜੀ ਚੋਣ ਕਰਦੇ ਹੋ ਉਹਦੇ ਤੇ ਵੀ ਪੈਣਾ ਵਾ।
ਉਹਦੇ ਤੇ ਵੀ ਪੈਣਾ। ਹਾਂਜੀ ਪੰਨੂ ਸਾਹਿਬ ਜੀ
ਜਿਹੜੇ ਸਿੱਖ ਉੱਥੇ ਗੁਰੂ ਸਾਹਿਬ ਨੂੰ ਮੰਨਣ ਵਾਲੇ ਸਿਧਾਂਤਾਂ ਨੂੰ ਉਹ ਉਹ ਇਹਨਾਂ ਨੂੰ ਜ਼ਰੂਰ ਉਹ ਆਪਦਾ ਗੁੱਸਾ ਉੱਥੇ ਕੱਢਣਗੇ
ਕੱਢਣਗੇ ਜੀ। ਪੰਨੂ ਸਾਹਿਬ, ਜਿਵੇਂ ਆਪਾਂ ਹੁਣ ਪੰਜਾਬ ਤੋਂ ਬਾਹਰ ਤਖਤ ਸਾਹਿਬਾਨਾਂ ਦੀ ਗੱਲ ਕਰਦੇ ਹਾਂ, ਆਪਾਂ ਤਖਤ ਸ੍ਰੀ ਪਟਨਾ ਸਾਹਿਬ ਦੀ ਗੱਲ ਕਰਦੇ ਹਾਂ ਜਾਂ ਤਖਤ ਸ੍ਰੀ ਹਜ਼ੂਰ ਸਾਹਿਬ ਦੀ ਗੱਲ ਕਰਦੇ ਹੈਗੇ ਹਾਂ, ਆ ਜਿਹੜਾ ਹੁਣ ਦੋ ਤਖਤਾਂ ਦਾ ਆਪਸ ਵਿੱਚ ਟਕਰਾਅ ਹੋ ਗਿਆ, ਅਕਾਲ ਤਖਤ ਸਾਹਿਬ ਅੰਮ੍ਰਿਤਸਰ ਔਰ ਪਟਨਾ ਸਾਹਿਬ, ਤੇ ਥੋੜ੍ਹਾ ਜਿਹਾ ਇਹਨੂੰ ਜੇ ਆਪਾਂ ਦੂਜੇ ਤਰੀਕੇ ਨਾਲ ਵੀ ਦੇਖੀਏ ਤਾਂ ਕੇਂਦਰ ਦੇ ਵਿੱਚ ਭਾਜਪਾ ਦੀ ਸਰਕਾਰ ਹੈ ਔਰ ਜਿਹੜਾ ਉੱਥੇ ਬੋਰਡ ਬਣਿਆ ਹੋਇਆ, ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਕੇਂਦਰ ਦੀ ਸਰਕਾਰ ਸਿੱਧੀ ਕਾਬਜ਼ ਹੋ ਕੇ ਉੱਥੇ ਸਾਰਾ ਕੁਝ ਕਰਵਾ ਰਹੀ ਹੈ ਉਹਨਾਂ ਦੇ ਕੋਲੋਂ?
ਨਹੀਂ, ਉੱਥੇ ਅਸੀਂ ਫਿਰ ਲੋਕਾਂ ਨੂੰ ਭੰਬਲ ਭੂਸੇ ਵਿੱਚ ਪਾਉਣ ਦੀ ਕੋਸ਼ਿਸ਼ ਨਾ ਕਰਿਆ ਕਰੀਏ। ਇੱਕ ਤੇ ਤਖਤਾਂ ਦਾ ਟਕਰਾਅ ਕੋਈ ਨਹੀਂ ਆ, ਬੰਦਿਆਂ ਦਾ ਟਕਰਾਅ ਵਾ ਜਿਹੜੇ ਗੋਲਕ ਤੇ ਕਾਬਜ਼ ਆ।
ਬੰਦੇ। ਹਾਂਜੀ ਜੀ ਜੀ
ਦੋ ਨੰਬਰ ਤੇ ਜਿਹੜੀ ਭਾਜਪਾ ਵਾ, ਸਾਡੇ ਪਹਿਲਾਂ ਦਾ ਉਹ ਬਾਦਲ ਸਾਹਿਬ ਤੇ ਰਹੇ ਭਾਜਪਾ ਦੇ ਨਾਲ ਜਿਉਂ ਚੱਲੇ ਨੇ,
ਹਾਂਜੀ।
ਤੇ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਜੇ ਮੰਤਰੀ ਸੈਂਟਰ ਤੇ ਬਣਾਉਣੇ ਉਹਨਾਂ, ਜੇ ਤੁਹਾਡੇ ਬੰਦੀ ਸਿੰਘ ਛਡਾਉਣੇ ਹੀ ਉਹਨਾਂ ਨੇ ਉੱਥੋਂ, ਜੇ ਕੋਈ ਤੁਹਾਡੀ ਨੌਕਰੀਆਂ ਆਈ ਏ ਐਸ ਜਾਂ ਹੋਰ ਆ ਉਹ ਸੈਂਟਰ ਚੋਂ ਲਾਗੂ ਹੋਣਾ, ਜੇ ਆਈ ਏ ਐਸ ਲਾਉਣੇ ਆ ਤਾਂ ਸੈਂਟਰ ਚੋਂ, ਤੇ ਜੇ ਅਕਾਲ ਤਖਤ ਦਾ ਜਿਹੜਾ ਵੀ ਕੰਮ ਹੀ ਉਹ ਬਾਦਲ ਸਾਹਿਬ ਨੇ ਕਰਨਾ, ਤਾਂ ਫਿਰ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਵੀ ਇੱਥੇ ਪਹਿਲਾਂ ਭਾਜਪਾ ਦਾ ਨਹੀਂ ਕਬਜ਼ਾ?
ਨਹੀਂ, ਉੱਥੇ ਥੋੜ੍ਹਾ ਜਿਹਾ ਮੈਂ ਤਾਂ ਗੱਲ ਕਰਦਾ ਹੈਗਾ, ਤੁਸੀਂ ਦੇਖੋ ਜਿੱਦਾਂ ਤਖਤ ਸ੍ਰੀ ਹਜ਼ੂਰ ਸਾਹਿਬ ਵੀ ਹੋਇਆ ਨਾ, ਪਹਿਲਾਂ ਤੁਸੀਂ ਦੇਖੋ ਸ਼੍ਰੋਮਣੀ ਕਮੇਟੀ ਦੇ ਮਲ- ਜਿਹੜੇ ਬੰਦੇ ਸੀਗੇ ਉਹ ਜ਼ਿਆਦਾ ਹੁੰਦੇ ਸੀਗੇ ਉਹਦੇ ਵਿੱਚ ਤੇ ਉਹਨਾਂ ਦੇ ਬੰਦੇ ਘੱਟ ਹੁੰਦੇ ਸੀਗੇ। ਉਹਨਾਂ ਨੇ ਫਿਰ ਆਪਣੀ ਗਿਣਤੀ ਵਧਾਤੀ ਹੈ, ਇੱਧਰਲੀ ਗਿਣਤੀ ਘਟਾਤੀ, ਮਤਲਬ ਉਹ ਜਿੱਦਾਂ ਕਹ ਲਓ ਜ਼ਿਆਦਾ ਅੱਗੇ ਨੂੰ ਵੱਧ ਗਏ ਉਹ। ਉਹਨਾਂ ਨੇ ਆਪਣੀ ਦਖਲਅੰਦਾਜ਼ੀ ਨੂੰ ਕਾਗਜ਼ੀ ਪੱਤਰੀ ਵੀ ਜ਼ਿਆਦਾ ਕਰ ਲਿਆ ਉੱਥੇ, ਜ਼ਿਆਦਾ ਹਾਵੀ ਹੋ ਗਿਆ। ਮੈਂ ਤਾਂ ਗੱਲ ਕਰਦਾ ਇਹ।
sajjan ਜੀ, ਇਹ ਰੌਲਾ ਵੀ ਤਾਂ ਹੀ ਪਿਆ ਵਾ ਹੁਣ ਵੀ ਜਦੋਂ ਜਿਹੜਾ ਗ੍ਰਹਿ ਮੰਤਰੀ ਸੀ ਉਹਨੇ ਆਣ ਕੇ ਇੱਥੋਂ ਦੇ ਜਿਹੜਾ ਉਹ ਹੁਣ ਜਥੇਦਾਰ ਆਪਣੇ ਆਪ ਲੀਡਰ ਬਣਿਆ ਵਾ, ਜਦੋਂ ਉਹਦੇ ਨਾਲ ਮੁਲਾਕਾਤ ਕੀਤੀ ਤੇ ਭਾਜਪਾ ਜਿਸ ਤਰ੍ਹਾਂ ਉੱਥੇ ਬੋਰਡ ਬਣਾਉਂਦੀ ਸੀ ਤੇ ਉਹ ਆਪਦੇ ਮੈਂਬਰ ਬਣਾਉਂਦੀ ਸੀ, ਨਾਲ ਵਿੱਚ ਮੈਂਬਰ ਲੱਗਦੇ ਸਨ ਕੋਈ ਸਾਡੇ ਇੱਥੋਂ ਚੁਣ ਕੇ ਜਾਂ ਉਧਰਲੇ ਲੋਕਾਂ ਦੇ, ਤੇ ਉਹਨਾਂ ਨੇ ਭਾਜਪਾ ਨੇ ਚਾਹਿਆ ਕਿ ਸਾਡੇ ਸਾਡੇ ਨਾਲ ਇਹ ਸਹਿਮਤ ਹੋ ਗਏ, ਸਾਡੀ ਤਾਕਤ ਲੈ ਕੇ ਜੋ ਬਾਦਲ ਆ ਜਿਹੜੇ ਉਹ ਪੰਜਾਬ ਦੇ ਉੱਤੇ ਰਾਜ ਕਰਦੇ ਆ ਤੇ ਆਪਣੇ ਧਰਮ ਦੇ ਉੱਤੇ ਕਬਜ਼ਾ ਜਮਾਈ ਬੈਠੇ ਆ, ਤੇ ਅਸੀਂ ਪੁਜਾਰੀਆਂ ਦੇ ਰਾਹੀਂ ਦੂਜਿਆਂ ਤਖਤਾਂ ਤੇ ਕੀਤਾ ਤੇ ਕਿਉਂ ਨਾ ਹੋਵੇ ਇਹਦੇ ਤੇ ਵੀ ਕਰ ਲਈਏ।
ਜੀ, ਹਾਂਜੀ। ਹੂੰ ਹੂੰ ਹਾਂਜੀ।
ਉਹਨਾਂ ਦਾ ਮਿਲਣ ਦਾ ਇਹਨਾਂ ਨੂੰ ਮਤਲਬ ਇਹ ਹੀ ਵੀ ਜਿਹੜੀ ਸਿੱਖ ਕੌਮ ਆ ਉਹ ਪੁਜਾਰੀਆਂ ਦੇ ਹੱਥ 'ਚ ਆ ਜੇ ਤੇ ਜਿਹੜਾ ਇਹ ਫਤਵਾ ਦਿਆ ਕਰਨਗੇ ਉਹ ਫਤਵਾ ਜਾਰੀ ਹੋ ਕੇ ਲੋਕ ਮੰਨਣਗੇ, ਤੇ ਜਿੰਨੇ ਕੁ ਲੋਕ ਮੰਨਦੇ ਹੋਏ ਉਹ ਵੋਟ ਹੈ ਜਿਹੜੀ ਇੱਕ ਥਾਂ ਬਚੀ ਰਹੂਗੀ।
ਹੂੰ ਹੂੰ ਹੂੰ
ਪਰ ਹੁਣ ਸਿੱਖ ਪ੍ਰਚਾਰਕ ਆ ਜਿਹੜੇ ਉਹ ਬਹੁਤ ਬੋਲੇ ਆ, ਮੀਡੀਆ ਬੜਾ ਜ਼ਿਆਦਾ ਵਾ, ਹਰ ਬੰਦਾ ਜਿਹੜਾ ਉਹ ਤੇਜ਼ ਹੋ ਗਿਆ ਵਾ, ਉਹ ਉਹਨਾਂ ਦੀ ਚਾਲ ਨਹੀਂ ਚੱਲੀ।
ਹਾਂ, ਪੰਨੂ ਸਾਹਿਬ, ਆਪਾਂ ਇਸ ਗੱਲ ਨੂੰ
ਉਹ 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 ਗੋਲਕ ਤੇ ਕਬਜ਼ਾ ਤੇ ਜ਼ਰੂਰ ਕਰ ਸਕਦੇ ਆ, ਚੋਣ ਦੇ ਵਿੱਚ ਇੱਧਰ ਉੱਧਰ ਕਰਾ ਕੇ ਆਪਣੀ ਮੁਤਾਬਕ ਚੋਣ ਚੋਣ ਕਰਾਉਣਗੇ ਜਾਂ ਆਪਣੇ ਮੁਤਾਬਕ ਜਿਸ ਤਰ੍ਹਾਂ ਦੇ ਪਹਿਲਾਂ ਸਾਡੇ ਮੈਂਬਰ ਬਣੇ, ਇਸ ਤਰ੍ਹਾਂ ਦੇ ਜਿਹੜੇ ਲੋਕ ਧਰਮ ਦੇ ਪੱਖੀ ਘੱਟ ਆ ਤੇ ਆਪਣੇ ਸਿਆਸੀ ਆਗੂਆਂ ਦੇ ਕੁਹਾੜੀ ਦੇ ਦਸਤੇ ਜ਼ਿਆਦੇ ਬਣਦੇ ਆ, ਇਹੋ ਜਿਹੇ ਲੋਕਾਂ ਨੂੰ ਵਿੱਚ ਖਿਲਾਰ ਕੇ ਕੋਈ ਚਾਲ ਚਲਾ ਕੇ ਜਿਤਾ ਲੈਣ, ਉਹ ਵੱਖਰੀ ਗੱਲ ਆ।
ਜੀ ਹੂੰ ਹੂੰ ਜੀ
ਪਰ ਜੇ ਆਖੇ ਨਾ ਕੋਈ ਵੀ ਸਾਡੀਆਂ ਸ਼ਰਧਾ ਭਾਵਨਾਵਾਂ ਗੁਰੂ ਗ੍ਰੰਥ ਸਾਹਿਬ ਦੇ ਗਿਆਨ ਉੱਤੇ ਤੇ ਸਿੱਖਾਂ ਦੇ ਉੱਤੇ ਇਸ ਤਰ੍ਹਾਂ ਕਬਜ਼ਾ ਕੀਤਾ ਜਾਵੇ, ਗੋਲਕ ਤੇ ਕਬਜ਼ਾ ਹੋ ਸਕਦਾ, ਸਿੱਖ ਦੀ ਸੋਚ ਨੀਤੀ ਤੇ ਕਬਜ਼ਾ ਨਹੀਂ ਹੋ ਸਕਦਾ।
ਸੋਚ ਜੀ। ਮਤਲਬ ਇਸ ਗੱਲ ਨੂੰ ਜੇ ਆਪਾਂ ਇੱਦਾਂ ਕਹਿਣਾ ਹੋਵੇ ਤਾਂ ਇੱਦਾਂ ਕਹਿ ਸਕਦੇ ਆਪਾਂ ਤੁਹਾਡੇ ਹਿਸਾਬ ਦੇ ਨਾਲ ਪਈ ਉੱਥੇ ਕੋਈ ਤਖਤ ਸਾਹਿਬਾਨਾਂ ਦਾ ਆਪਸ ਵਿੱਚ ਟਕਰਾਅ ਨਹੀਂ ਹੈਗਾ, ਉੱਥੇ ਜਿਹੜੀਆਂ ਸਿਆਸੀ ਤਾਕਤਾਂ ਨੇ ਉਹ ਸਿੱਖਾਂ ਦੇ ਧਾਰਮਿਕ ਸਥਾਨਾਂ ਦੇ ਉੱਪਰ, ਸਿੱਖਾਂ ਦੇ ਜਿਹੜੇ ਤਖਤ ਸਾਹਿਬਾਨ ਹੈਗੇ ਆ ਉਹਨਾਂ ਦੇ ਉੱਪਰ ਕਾਬਜ਼ ਹੋ ਕੇ ਸਿਆਸੀ ਤਾਕਤਾਂ ਜਿੱਦਾਂ ਕਹਿ ਲਓ ਵੀ ਸਿਆਸਤ ਖੇਡ ਰਹੀਆਂ ਨੇ, ਕਿਉਂਕਿ ਜਿਹੜੇ ਸਾਡੇ ਧਰਮ ਦੇ ਰਾਖੇ ਸੀਗੇ ਉਹ ਆਪਣੇ ਅਸੂਲਾਂ ਤੋਂ ਭੱਜ ਗਏ, ਆਪਣੀ ਪਹਿਰੇਦਾਰੀ ਤੋਂ ਭੱਜ ਗਏ, ਆਪਾਂ ਇੱਦਾਂ ਕਹਿ ਸਕਦੇ ਹਾਂ ਸ਼ਾਇਦ, ਹੈ ਨਾ ਜੀ ਇਸ ਗੱਲ ਨੂੰ?
ਇਹ ਜਿਹੜੇ ਸਾਡੂ ਸਾਡੇ ਆਗੂ ਆ, ਮੈਂ ਬੇਝਿਜਕ ਨਹੀਂ, ਮੈਂ ਵੀ ਆਹ ਗੱਲ ਕੱਢ ਦੇਣ ਲੱਗਾ, ਮੈਂ ਸੋਚ ਵਿਚਾਰ ਕੇ ਹਿਰਦੇ 'ਚੋਂ ਇਹ ਗੱਲ ਕਰਨ ਲੱਗਣਾ ਵੀ ਇਹਨਾਂ ਦਾ ਬੇੜਾ ਗਰਕ ਹੋ ਗਿਆ ਵਾ।
ਜੀ।
ਇਹ ਲੋਕ ਨਾ ਤੇ ਸਿੱਖ ਨੇ, ਪਤਾ ਨਹੀਂ ਇਹ ਕਿਹੜੀ ਨੀਤੀ ਤੇ ਆ। ਇੱਕ ਪਾਸੇ ਵੇਖੋ ਤਖਤਾਂ ਦਾ ਟਕਰਾਅ ਕਰਕੇ, ਦੂਜੇ ਬੰਨੇ ਰੋਜ਼ ਅਖਬਾਰਾਂ 'ਚ ਆ ਰਿਹਾ ਵਾ।
ਹੂੰ ਹੂੰ
ਅੱਜ ਇੰਨੇ ਸਿੱਖ ਆ ਜਿਹੜੇ ਉਹ ਈਸਾਈ, ਅੱਜ ਮੈਂ ਅਖਬਾਰਾਂ ਪੜ੍ਹਨ ਡਿਆ ਤੇ ਉਹਦੇ 'ਚ ਫੇਰ ਵੱਡਾ ਬਿਆਨ ਲੱਗਾ ਸੀ।
ਹਾਂਜੀ।
ਇਹ ਸਾਰੀ ਸਿਆਸਤ ਦੀ ਭੇਟ ਆ ਜਿਹੜੀ ਉਹ ਸਿੱਖੀ ਚੜ੍ਹਦੀ ਜਾ ਰਹੀ ਆ। ਪਰ ਇਹ ਜਿਹੜੇ ਸਾਡੇ ਪਹਿਲਾਂ ਤੋਂ ਇਹ ਜਿਹੜੇ ਬੰਦੇ ਲੋਭੀ ਲਾਲਚੀ ਬੁੱਢੇ ਹੋ ਗਏ ਤੀਹ ਤੀਹ ਸਾਲ, ਕਿਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਆਪਣੇ ਆਪ ਕਿ ਅਸੀਂ ਲੋਕਾਂ ਨੂੰ ਸਪੁਰਦ ਹੋ ਕੇ ਕਰੀਏ ਕਿ ਇਹ ਸ਼੍ਰੋਮਣੀ ਕਮੇਟੀ ਦੀ ਚੋਣ ਨਹੀਂ ਕਰਾਉਂਦੇ, ਆਪਾਂ ਬੰਦੇ ਨਵੇਂ ਆ ਜਿਹੜੇ ਮੁੰਡੇ ਉਹ ਨਵੀਂ ਜਿਹੜੀ ਸਿੱਖ ਪੀੜ੍ਹੀ ਆ ਉਹਨਾਂ ਨੂੰ ਨਾਮਜ਼ਦ ਕਰ ਲਈਏ।
ਹੂੰ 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 ਹੂੰ
ਮੈਂ ਇੱਕ ਦਿਨ ਪ੍ਰਧਾਨ ਤੁਹਾਡਾ ਗੁਆਂਢੀ ਆ, ਉਹਨੂੰ ਮੈਂ ਇੱਕ ਦਿਨ ਇੱਕ ਚਿੱਠੀ ਲਿਖੀ, ਮੈਂ ਪ੍ਰਧਾਨ ਸਾਹਿਬ ਇਸ ਵੇਲੇ ਜਿਹੜਾ akali dal ਆ ਉਹ ਸਿਆਸੀ ਤੌਰ ਤੇ ਆਪਣਾ ਕੰਮ ਕਰਦਾ, ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੜੇ ਚਿਰਾਂ ਦੇ ਚੁਣੇ ਜੇ, ਤੁਸੀਂ ਕਿੰਨੇ ਤਿੰਨ ਚਾਰ ਚੌਥੀ ਵਾਰ ਤੁਸੀਂ ਤੀਜੀ ਵਾਰ ਬਣ ਚੱਲੇ, ਤੇ ਮਿਹਰਬਾਨੀ ਕਰਕੇ ਜੇ akali dal ਹੀ ਬਚਾਉਣਾ ਤੇ ਤੁਸੀਂ ਇਹਨਾਂ ਨੂੰ ਆਖੋ ਵੀ ਚਾਲੀ ਸਿੱਖ ਮੁੰਡੇ ਆ ਜਿਹੜੇ ਨੌਜਵਾਨ ਲੜਕੇ ਆ, ਉਹਨਾਂ ਦੀਆਂ ਯੂਨੀਵਰਸਿਟੀਆਂ ਚੋਂ ਅਸੀਂ ਚੋਣ ਕਰਕੇ ਉਹਨਾਂ ਦੀ ਪੜ੍ਹਾਈ ਡਿਗਰੀਆਂ ਗੁਰਸਿੱਖ ਕਰਕੇ ਵੇਖ ਕੇ ਲਿਆਵਾਂਗੇ, ਨਾ ਕਿ ਗੱਡੀਆਂ ਵੇਖ ਕੇ ਵੱਡੀਆਂ, ਨਾ ਉਹਨਾਂ ਦੇ ਵੱਡੇ ਮਹੱਲ ਵੇਖ ਕੇ।
ਜੀ ਹਾਂਜੀ। ਚੌਥੀ। ਹੂੰ ਹੂੰ ਜੀ।
ਤੇ ਅਸੀਂ ਅਕਾਲ ਤਖਤ ਤੋਂ ਉਹਨਾਂ ਦੀ ਚੋਣ ਕਰਾ ਕੇ ਵਿਧਾਨ ਸਭਾ ਦੀਆਂ ਚਾਲੀ ਸੀਟਾਂ ਉਹਨਾਂ ਨੂੰ ਦੇ ਕੇ ਕੌਮ ਨੂੰ ਸਮਰਪਿਤ ਕਰ ਦਾਂਗੇ ਕਿ ਆਹ ਬੰਦੇ ਜਿਹੜੇ ਇਹਨਾਂ ਦਾ ਖਰਚਾ ਵੀ ਸ਼੍ਰੋਮਣੀ ਕਮੇਟੀ ਤੇਲ ਦਾ ਕਰੂਗੀ, ਤੇ ਅਸੀਂ ਇਹਨਾਂ ਨੂੰ ਵਿਧਾਨ ਸਭਾ ਵਿੱਚ ਨਵੀਂ ਪੀੜ੍ਹੀ ਨੂੰ ਲਿਆਉਣ ਲਈ ਅੱਗੇ ਜੋ ਸ਼੍ਰੋਮਣੀ ਕਮੇਟੀ ਪ੍ਰਧਾਨ ਦਾ ਜੋ ਰੁਤਬਾ ਵਾ ਜਾਂ ਜੋ ਉਹ ਉਹਦੀ ਕੌਮ ਨੂੰ ਦੇਣ ਆ, ਉਹਦੇ ਮੁਤਾਬਕ ਚੋਣ ਆ ਜਿਹੜੀ ਉਹ ਅੱਗੇ ਕਰਾਓ।
ਹੂੰ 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 ਹੂੰ
ਤੇ ਜਦੋਂ ਤੁਸੀਂ ਚਾਲੀ ਉਹ ਲੈ ਆਂਦੇ, ਜਿਹੜੇ ਬਾਕੀ ਤੁਹਾਡੇ ਸੱਤਰ ਅੱਸੀ ਆ, ਭਾਵੇਂ ਤੁਸੀਂ ਕਿੰਨੇ ਵੀ ਮਾੜੇ ਹੋ ਗਏ, ਇਹ ਵੇਖ ਇਹ ਜਿਹੜਾ ਸਾਡਾ ਪੰਥ ਹੈ ਵੈਸੇ ਹੀ ਜਿਤਾ ਦੇਵੇਗਾ।
ਹਾਂ ਹਾਂ ਤੁਹਾਨੂੰ ਇੱਦਾਂ ਲੱਗਦਾ, ਪਰ ਆਪਾਂ ਉੱਥੇ ਵੀ ਜ਼ਰੂਰ ਇੱਕ ਗੱਲ ਮੈਨੂੰ ਲੱਗਦਾ ਕਿ ਮਹਿਸੂਸ ਕਰ ਸਕਾਂਗੇ ਜਾਂ ਕਰਾਂਗੇ ਉਸ ਵੇਲੇ, ਜੇ ਇੱਦਾਂ ਤੁਹਾਡੀ ਗੱਲ ਉਹਨਾਂ ਨੇ ਮੰਨ ਵੀ ਲਈ ਸਾਡੇ ਗੁਆਂਢੀ, ਮੈਨੂੰ ਲੱਗਦਾ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਤੁਸੀਂ ਗੱਲ ਕਰਦੇ ਹੋ, ਸ਼੍ਰੋਮਣੀ ਕਮੇਟੀ ਪ੍ਰਧਾਨ, ਤੇ ਉੱਥੇ ਚੱਕਰ ਫਿਰ ਇਹ ਪੈ ਜਾਣਾ ਹੈਗਾ ਕਿ ਜਿਹੜੇ ਚਾਲੀ ਬੰਦੇ ਉਹਨਾਂ ਨੇ ਨੌਜਵਾਨ ਕੱਢਣੇ ਵੀ ਹੈਗੇ ਆ, ਜਿਹੜੇ ਤਾਂ ਲੱਗਦਾ ਹੋਊਗਾ ਵੀ ਸਾਡੇ ਖਾਤੇ 'ਚ ਭੁਗਤ ਸਕਦੇ ਆ, ਜੇ ਜਿਨ੍ਹਾਂ ਦੀ ਸੋਚ, ਜਿਹੜੇ ਆਪਣੀ ਸੋਚ ਨੂੰ ਸਾਡੇ ਹੱਥਾਂ ਵਿੱਚ ਸੌਂਪਣ ਨੂੰ ਤਿਆਰ ਹੋਣਗੇ ਵੀ ਆਹ ਲਓ ਸਾਡੀ ਵਾਗਡੋਰ ਤੁਹਾਡੇ ਹੱਥ 'ਚ ਆ, ਉਹਨਾਂ ਨੌਜਵਾਨਾਂ ਨੂੰ ਮੂਹਰੇ ਲੈ ਕੇ ਆਉਣਗੇ। ਮੈਨੂੰ ਲੱਗਦਾ ਉਸ ਵੇਲੇ ਫਿਰ ਆਹ ਸਮੱਸਿਆ ਮੂਹਰੇ ਆਣ ਖੜ੍ਹਨੀ ਹੈ। ਪੰਨੂ ਸਾਹਿਬ, ਅਖੀਰਲੀ ਗੱਲ ਜਿਹੜੀ ਹੈਗੀ ਆ ਉਹ ਇਹਦੇ ਨਾਲ ਹੀ ਜੁੜਦੀ ਹੋਈ ਗੱਲ ਹੈਗੀ ਆ। ਹੁਣ ਅਕਾਲ ਤਖਤ ਸਾਹਿਬ ਤੋਂ ਜੇ ਉਦੋਂ ਇਹ ਗੱਲ ਕਹਿਤੀ ਗਈ, ਫੈਸਲਾ ਹੋ ਗਿਆ, ਐਲਾਨ ਕਰ ਦਿੱਤਾ ਗਿਆ ਭਈ ਪੰਜ ਮੈਂਬਰੀ ਇੱਕ ਭਰਤੀ ਕਮੇਟੀ ਬਣੂਗੀ, ਔਰ ਪੰਜ ਮੈਂਬਰੀ ਇੱਕ ਭਰਤੀ ਕਮੇਟੀ ਬਣ ਜਾਂਦੀ ਹੈ, ਉਹ ਫਿਰ ਭਰਤੀ ਕਰਨ ਡਈ ਹੈਗੀ ਆ, ਉਹ ਵੱਖਰੇ ਭਰਤੀ ਕਰਨ ਡਏ ਹੈਗੇ ਆ, ਔਰ ਇੱਧਰਲੇ ਪਾਸੇ ਇਹ ਤਾਂ ਕਹਿੰਦੇ ਆਪਾਂ ਪਹਿਲਾਂ ਤੋਂ ਹੈਗੇ ਹੀ ਆ, ਆਪਾਂ ਗਲਤੀਆਂ ਮੰਨ ਲਈਆਂ ਸੀਗੀਆਂ, ਜਿਹੜੀਆਂ ਕੀਤੀਆਂ ਵੀ ਨਹੀਂ ਸੀਗੀਆਂ ਉਹ ਵੀ ਆਪਾਂ ਆਪਣੀ ਝੋਲੀ 'ਚ ਪਵਾ ਲਈਆਂ, ਔਰ ਫਿਰ ਦੁਬਾਰਾ ਸਰਗਰਮ ਹੈਗੇ ਆ, ਇਲੈਕਸ਼ਨ ਲੜਨ ਡਏ ਆ ਉਹ। ਔਰ ਇਸ ਗੱਲ ਨੂੰ ਕਿੱਦਾਂ ਦੇਖਦੇ ਹੋ, ਦੋ ਅਲੱਗ-ਅਲੱਗ ਧਿਰਾਂ, ਜਿਹੜੀ ਪੰਜ ਮੈਂਬਰੀ ਭਰਤੀ ਕਮੇਟੀ ਆ ਉਹਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਅਖੀਰਲਾ ਹੀ ਸਵਾਲ ਆ, ਅਖੀਰਲੀ ਗੱਲ।
ਜਦੋਂ ਤੇ ਇਹਨਾਂ ਦੇ ਪਿਛਲੇ ਅਧਿਆਇ ਨੂੰ ਜਾਂ ਸਿੱਖੀ ਸੋਚ ਜਾਂ ਜੋ ਅਸੀਂ ਇਹਨਾਂ ਨੇ ਪੰਜਾਬ ਵਿੱਚ ਕੀਤਾ ਜੀ ਉਹਨੂੰ ਵੇਖਿਆ ਜਾਵੇ ਤੇ ਉਦੋਂ ਤੇ ਇਹ ਲੱਗਦਾ ਵੀ ਸ਼ਾਇਦ ਹੋ ਸਕਦਾ ਵਾ ਇਹਦੇ 'ਚ ਜਿਵੇਂ ਸ਼ਹੀਦ ਅਮਰੀਕ ਸਿੰਘ ਦੀ ਲੜਕੀ ਆ ਜਾਂ ਇੱਕ ਮੈਂਬਰ ਵਡਾਲਾ ਸਾਹਿਬ, ਇਹਨਾਂ ਨੂੰ ਛੱਡ ਕੇ ਜਿਹੜੇ ਦੂਜੇ ਮੈਂਬਰ ਆ ਉਹ ਜਦੋਂ ਭਾਰੀ ਪੱਖ ਹੋ ਜਾਊਗਾ ਤੇ ਮੇਰਾ ਖਿਆਲ ਆ ਇਹਨਾਂ ਦੇ ਨਾਲ ਹੀ ਫੇਰ ਜਾ ਰਲਣਗੇ, ਜੋ ਪਹਿਲਾ ਇਤਿਹਾਸ ਵੇਖੀਦਾ ਵਾ।
ਹੂੰ ਹੂੰ ਹੂੰ
ਕਿਉਂਕਿ ਜਦੋਂ ਉਹਨਾਂ ਦਾ ਮੈਂ ਪ੍ਰਚਾਰ ਸੁਣਦਾ ਵਾਂ ਤੇ ਉਹ ਦੋਵੇਂ ਧਾਰਮਿਕ ਸਿੱਖੀ ਲੈਵਲ ਤੇ ਬੋਲਦੇ ਆ ਵੀ ਸਿੱਖ ਕੀ ਹੀ ਤੇ ਅਸੀਂ ਕਿਹਨੂੰ ਚਲੇ ਗਏ ਆ।
ਹੂੰ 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 ਹੂੰ
ਤੇ ਜਿਹੜੇ ਦੂਜੇ ਮੈਂਬਰ ਆ ਜਦੋਂ ਉਹਨਾਂ ਨੂੰ ਮੈਂ ਸੁਣਦਾ ਵਾਂ ਤੇ ਉਹਨਾਂ ਨੂੰ ਉਹ ਲਾਲ ਬੱਤੀਆਂ ਗੱਡੀਆਂ ਨਜ਼ਰ ਆਉਂਦੀਆਂ ਵਾ ਤੇ ਉਹਨਾਂ ਦੇ ਵਿੱਚ ਹੀ ਉਹ ਰਹੇ ਆ।
ਹਾਂ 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 ਜੀ,
ਤੇ ਮੈਨੂੰ ਉੱਥੇ ਵੀ ਜਿਵੇਂ ਨਵੀਂ ਜਿਵੇਂ ਅੰਮ੍ਰਿਤਪਾਲ ਨੇ ਆਪਣਾ ਗਰੁੱਪ ਬਣਾਇਆ ਵਾ ਜਾਂ ਮਾਨ ਆ ਜਾਂ ਹੋਰ ਵੀ ਜਿਹੜੇ, ਮੈਨੂੰ ਐਂ ਜਾਪਦਾ ਵੀ ਸ਼ਾਇਦ ਉਹਨਾਂ ਨੂੰ ਠਿੱਬੀ ਲਾਉਣ ਦਾ ਹੀ ਕੰਮ ਆ ਜਿਹੜਾ ਉਹ ਹੋ ਰਿਹਾ ਵਾ।
ਓਕੇ।
ਕਿਉਂਕਿ ਉਹੀ ਉਹਨਾਂ ਦੇ ਜਿਹੜੇ ਜਥੇਦਾਰ ਉਹਨਾਂ ਨੂੰ ਵੀ ਕਹੀ ਜਾਂਦੇ ਤੁਸੀਂ ਵੀ ਭਰਤੀ ਕਰ ਲਓ, ਤੁਸੀਂ ਵੀ ਕਰ ਲਓ, ਲੋਕਾਂ ਨੂੰ ਪਤਾ ਹੀ ਆ।
ਹੂੰ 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 ਜੀ।
ਤੇ ਮੈਨੂੰ ਇੰਝ ਜਾਪਦਾ ਵੀ ਸ਼ਾਇਦ ਜਦੋਂ ਨੌਜਵਾਨੀ ਅੱਗੇ ਨਿਕਲਣਾ ਚਾਹੁੰਦੀ ਆ ਤੇ ਉਹ ਇਹ ਜਿਹੜੇ ਐਸੇ ਸਾਡੇ ਲੋਕ ਆ ਇਹਨਾਂ ਨੂੰ ਇਸ ਤਰ੍ਹਾਂ ਕਰ ਕਰਾ ਕੇ ਫਿਰ ਆ ਜਿਵੇਂ ਉਹਨਾਂ ਨੂੰ ਪਿਛਾਂਹ ਧੱਕਣ ਦੀ ਕੋਸ਼ਿਸ਼ ਕੀਤੀ ਜਾਵੇ।
ਮਤਲਬ ਉਹਨਾਂ ਨੂੰ ਨੌਜਵਾਨੀ ਨੂੰ ਪਿਛਾਂਹ ਧੱਕ ਕੇ ਤੇ ਆਪ ਕਿਸੇ ਨਾ ਕਿਸੇ ਤਰੀਕੇ ਨਾਲ ਬਣੇ ਰਹਿਣ ਦੇ ਵਾਸਤੇ ਹੀ ਤੁਹਾਨੂੰ ਲੱਗਦਾ ਕਿ ਸਾਰੀ ਚਾਰਾਜੋਈ ਕੀਤੀ ਜਾ ਰਹੀ ਹੈ ਅਲੱਗ-ਅਲੱਗ ਹੋ ਕੇ।
ਮੇਰਾ ਅਨੁਭਵ ਹੈ ਬਿਲਕੁਲ ਇਹ ਸੱਚ ਨਹੀਂ ਹੋ ਸਕਦਾ, ਮੈਨੂੰ ਇੰਨਾ ਨਾ ਪਤਾ ਹੋਵੇ, ਹੋਰ ਕਿਸੇ ਨੂੰ ਗਿਆਨ ਜ਼ਿਆਦਾ ਹੋਵੇ।
ਹੂੰ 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 ਜੀ ਜ਼ਰੂਰ।
ਮੇਰੀ ਇਹ ਗੱਲ ਨੂੰ ਕੋਈ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ ਵੀ ਜੋ ਮੈਂ ਆਖਤਾ ਇਹ ਫਾਈਨਲ ਹੋ ਗਿਆ।
ਹਾਂ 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 ਤੁਹਾਨੂੰ
ਤੁਸੀਂ ਮੈਨੂੰ ਪੁੱਛਿਆ ਤੇ ਮੈਂ ਜੋ ਵਿਚਾਰਿਆ ਵਾ ਮੈਨੂੰ ਇੰਝ ਜਾਪਦਾ ਵੀ ਸ਼ਾਇਦ ਇੰਝ ਨਾ ਹੋ ਜੇ।
ਜੀ ਜ਼ਰੂਰ, ਪਿਛਲੀ ਇਹਨਾਂ ਪਿਛਲੀਆਂ ਕਾਰਗੁਜ਼ਾਰੀ ਨੂੰ ਦੇਖਦਿਆਂ ਹਾਂ ਤੁਹਾਨੂੰ ਇਹ ਲੱਗਦਾ। ਬਾਕੀ ਇਹ ਹੈਗਾ, ਚਲੋ ਮੈਂ ਤਾਂ ਕਹਿੰਦਾ ਵੀ ਚਲੋ ਵਾਹਿਗੁਰੂ ਕਿਰਪਾ ਕਰੇ ਪਈ ਤੁਸੀਂ ਮੇਰੇ ਮਹਿਮਾਨ ਹੈਗੇ ਹੋ ਪੰਨੂ ਸਾਹਿਬ, ਮੈਂ ਤਾਂ ਚਾਹੁੰਦਾ ਕਿ ਤੁਹਾਡੀ ਇਹ ਜਿਹੜੀ ਸੋਚ ਹੈਗੀ ਆ ਇਹ ਗਲਤੀ ਹੋ ਜਾਵੇ। ਮੈਂ ਕਹਿੰਦਾ ਚਲੋ ਹੈ ਨਾ, ਜੋ ਆਪਾਂ ਸੋਚਦੇ ਹੈਗੇ ਉਹ ਗਲਤ ਹੋ ਜਾਵੇ, ਇਹ ਕਿਧਰੇ ਕਿਧਰੇ ਸਹੀ ਪਾਸੇ ਨੂੰ ਹੀ ਤੁਰਨ।
ਤੇ ਵਾਕਈ ਉਹ ਵਾਲੀ ਗੱਲ ਹੋ ਜਵੇ ਵੀ ਨਵੀਂ ਪੀੜ੍ਹੀ ਨੂੰ ਮੂਹਰੇ ਲੈ ਕੇ ਆਉਣ, ਨਵਾਂ ਯੂਥ ਨਵਾਂ, ਕਿਉਂਕਿ ਉਹਨਾਂ ਵਿੱਚ ਇੱਕ ਨਵੀਂ ਸਪਿਰਿਟ ਹੁੰਦੀ ਹੈ, ਇੱਕ ਜਜ਼ਬਾ ਹੁੰਦਾ ਹੈਗਾ ਕੌਮ ਦੇ ਵਾਸਤੇ ਕੁਝ ਕਰ ਗੁਜ਼ਰਨ ਦਾ, ਔਰ ਉਸ ਚੀਜ਼ ਨੂੰ ਕੌਮ ਦੇ ਖਾਤੇ 'ਚ ਭੁਗਤਾਇਆ ਜਾ ਸਕਦਾ ਹੁੰਦਾ। ਕਾਸ਼ ਕਿਤੇ ਵਾਹਿਗੁਰੂ ਕਿਰਪਾ ਕਰੇ ਇੱਦਾਂ ਹੋ ਜਾਵੇ। ਪੰਨੂ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਜਿਹੜੇ ਸਾਡੇ ਦਰਸ਼ਕ ਹੈਗੇ ਆ ਉਹਨਾਂ ਨੇ ਤੁਹਾਡੀਆਂ ਗੱਲਾਂ ਦਾ ਕਾਫੀ ਜ਼ਿਆਦਾ ਲਾਹਾ ਲਿਆ ਹੋਊਗਾ ਔਰ ਉਹ ਵੀ ਆਪਣੀ ਰਾਏ ਜ਼ਰੂਰ ਦੇਣਗੇ ਕਿ ਪੰਥ ਅਤੇ ਪੰਜਾਬ ਦਾ ਆਉਂਦੇ ਸਮੇਂ 'ਚ ਭਲਾ ਕਿਵੇਂ ਹੋ ਸਕਦਾ ਹੈਗਾ, ਉਹਦੇ ਲਈ ਰਣਨੀਤੀ ਕਿਹੋ ਜਿਹੀ ਹੋਣੀ ਚਾਹੀਦੀ ਹੈ, ਔਰ ਜਿਹੜੀਆਂ ਇਹ ਸਿਆਸੀ ਧਿਰਾਂ ਵਿਚਰ ਰਹੀਆਂ ਨੇ, ਆਮ ਲੋਕ ਵੀ ਜ਼ਰੂਰ ਕਮੈਂਟ ਕਰਕੇ ਦੱਸਣ ਕਿ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਦੀ ਮਨਸ਼ਾ, ਮੁੱਖ ਮਨਸ਼ਾ ਕੀ ਹੈਗੀ ਆ। ਪੰਨੂ ਸਾਹਿਬ, ਧੰਨਵਾਦ ਤੁਹਾਡਾ, ਤੁਸੀਂ ਰੁਝੇਵੇਂ 'ਚੋਂ ਸਮਾਂ ਕੱਢਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।